ਗੁਰੂ ਨਾਨਕ ਦਾ ਸਾਥ ਨਹੀਂ ਛੱਡਿਆ ਤੇ ਗੁਰੂ ਨਾਨਕ ਨੇ ਕਦੇ ਭਾਈ ਮਰਦਾਨੇ ਦਾ ਸਾਥ ਨਹੀਂ ਛੱਡਿਆ।
ਉਹਨਾਂ ਨੇ ਗੁਰੂ ਨਾਨਕ ਦਾ ਸਾਥ ਨਹੀਂ ਛੱਡਿਆ ਤੇ ਗੁਰੂ ਨਾਨਕ ਨੇ ਕਦੇ ਭਾਈ ਮਰਦਾਨੇ ਦਾ ਸਾਥ ਨਹੀਂ ਛੱਡਿਆ।
ਇਕੱਠੇ ਜਿਸ ਜਗ੍ਹਾ ਤੇ ਜਾਂਦੇ, guru nanak Sahib ਮਹਾਰਾਜ ਬਾਣੀ ਦੀਆਂ ਬਾਤਾਂ ਗਾਉਂਦੇ ਤੇ ਭਾਈ ਮਰਦਾਨਾ ਜੀ ਆਪਣੀ ਰਬਾਬ ਦੇ ਨਾਲ ਉਸ ਕੀਰਤਨ ਦੇ ਅੰਦਰ ਹੋਰ ਧੁਨੀਆਂ ਪੈਦਾ ਕਰਕੇ ਆਨੰਦ ਭਰ ਦਿੰਦੇ ਸਨ।
ਇਕੱਠੇ ਜਿਸ ਜਗ੍ਹਾ ਤੇ ਜਾਂਦੇ, guru nanak Sahib ਮਹਾਰਾਜ ਬਾਣੀ ਦੀਆਂ ਬਾਤਾਂ ਗਾਉਂਦੇ ਤੇ ਭਾਈ ਮਰਦਾਨਾ ਜੀ ਆਪਣੀ ਰਬਾਬ ਦੇ ਨਾਲ ਉਸ ਕੀਰਤਨ ਦੇ ਅੰਦਰ ਹੋਰ ਧੁਨੀਆਂ ਪੈਦਾ ਕਰਕੇ ਆਨੰਦ ਭਰ ਦਿੰਦੇ ਸਨ।
ਸਮਾਂ ਲੰਘਿਆ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪ੍ਰਚਾਰਕ ਦੌਰੇ ਆਰੰਭ ਕੀਤੇ, ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਮਿਲਾਪ ਹੋਇਆ ਦੁਨੀ ਚੰਦ ਦੇ ਨਾਲ।
ਸਮਾਂ ਲੰਘਿਆ, ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਪ੍ਰਚਾਰਕ ਦੌਰੇ ਆਰੰਭ ਕੀਤੇ, ਅੱਜ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਮਿਲਾਪ ਹੋਇਆ ਦੁਨੀ ਚੰਦ ਦੇ ਨਾਲ।
ਦੁਨੀ ਚੰਦ
ਦੁਨੀ ਚੰਦ
ਇਲਾਕੇ ਦਾ ਬੜਾ ਧਨਾੜ ਬੰਦਾ ਹੈ, ਬੜਾ ਪੈਸੇ ਵਾਲਾ ਬੰਦਾ ਹੈ।
ਇਲਾਕੇ ਦਾ ਬੜਾ ਧਨਾੜ ਬੰਦਾ ਹੈ, ਬੜਾ ਪੈਸੇ ਵਾਲਾ ਬੰਦਾ ਹੈ।
ਦੁਨੀ ਚੰਦ ਦੇ ਕੋਲ ਜ਼ਮੀਨ ਜਾਇਦਾਦ ਬਹੁਤ ਹੈ, ਪੈਸਾ ਬਹੁਤ ਹੈ, ਤੇ ਦੁਨੀ ਚੰਦ ਨੇ ਆਪਣੇ ਘਰ ਦੀ ਛੱਤ ਦੇ ਉੱਪਰ ਇਤਿਹਾਸ ਆਖਦਾ ਸੱਤ ਝੰਡੇ ਲਾਏ ਨੇ, ਤੇ ਉਹਨਾਂ ਝੰਡਿਆਂ ਦਾ ਕਾਰਨ ਇਹ ਸੀ ਜਿਹਦੇ ਕੋਲ ਇੱਕ ਲੱਖ ਸੀ ਇੱਕ ਝੰਡਾ ਲਾਉਂਦਾ ਹੈ, ਦੋ ਲੱਖ ਵਾਲਾ ਦੋ ਝੰਡੇ ਲਾਉਂਦਾ ਹੈ।
ਦੁਨੀ ਚੰਦ ਦੇ ਕੋਲ ਜ਼ਮੀਨ ਜਾਇਦਾਦ ਬਹੁਤ ਹੈ, ਪੈਸਾ ਬਹੁਤ ਹੈ, ਤੇ ਦੁਨੀ ਚੰਦ ਨੇ ਆਪਣੇ ਘਰ ਦੀ ਛੱਤ ਦੇ ਉੱਪਰ ਇਤਿਹਾਸ ਆਖਦਾ ਸੱਤ ਝੰਡੇ ਲਾਏ ਨੇ, ਤੇ ਉਹਨਾਂ ਝੰਡਿਆਂ ਦਾ ਕਾਰਨ ਇਹ ਸੀ, ਜਿਹਦੇ ਕੋਲ ਇੱਕ ਲੱਖ ਸੀ ਇੱਕ ਝੰਡਾ ਲਾਉਂਦਾ ਹੈ, ਦੋ ਲੱਖ ਵਾਲਾ ਦੋ ਝੰਡੇ ਲਾਉਂਦਾ ਹੈ।
ਤੇ ਇੱਧਰ ਅੱਜ ਦੁਨੀ ਚੰਦ ਦੇ ਕੋਲ ਲੱਖਾਂ ਰੁਪਇਆ ਹੈ।
ਤੇ ਇੱਧਰ ਅੱਜ ਦੁਨੀ ਚੰਦ ਦੇ ਕੋਲ ਲੱਖਾਂ ਰੁਪਇਆ ਹੈ।
ਦੁਨੀ ਚੰਦ ਨੇ ਆਪਣੀ ਛੱਤ ਦੇ ਉੱਪਰ ਸੱਤ ਝੰਡੇ ਲਾਏ ਨੇ।
ਦੁਨੀ ਚੰਦ ਨੇ ਆਪਣੀ ਛੱਤ ਦੇ ਉੱਪਰ ਸੱਤ ਝੰਡੇ ਲਾਏ ਨੇ।
ਲੋਕਾਂ ਦੇ ਅੰਦਰ ਵਿਖਾਵਾ ਬੜਾ ਕੀਤਾ ਹੈ ਕਿ ਮੇਰੇ ਕੋਲ ਪੈਸਾ ਬਹੁਤ ਹੈ, ਧਨ ਬਹੁਤ ਹੈ, ਦੌਲਤ ਬਹੁਤ ਹੈ।
ਲੋਕਾਂ ਦੇ ਅੰਦਰ ਵਿਖਾਵਾ ਬੜਾ ਕੀਤਾ ਹੈ ਕਿ ਮੇਰੇ ਕੋਲ ਪੈਸਾ ਬਹੁਤ ਹੈ, ਧਨ ਬਹੁਤ ਹੈ, ਦੌਲਤ ਬਹੁਤ ਹੈ।
ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਮਿਲਾਪ ਦੁਨੀ ਚੰਦ ਦੇ ਨਾਲ ਹੋਇਆ ਤੇ ਦੁਨੀ ਚੰਦ ਨੂੰ ਮਿਲਣ ਤੋਂ ਬਾਅਦ guru nanak Sahib ਮਹਾਰਾਜ ਨੇ ਇੱਕ ਸੂਈ ਦੁਨੀ ਚੰਦ ਨੂੰ ਦਿੱਤੀ।
ਜਦੋਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਮਿਲਾਪ ਦੁਨੀ ਚੰਦ ਦੇ ਨਾਲ ਹੋਇਆ ਤੇ ਦੁਨੀ ਚੰਦ ਨੂੰ ਮਿਲਣ ਤੋਂ ਬਾਅਦ guru ਨਾਨਕ ਸਾਹਿਬ ਮਹਾਰਾਜ ਨੇ ਇੱਕ ਸੂਈ ਦੁਨੀ ਚੰਦ ਨੂੰ ਦਿੱਤੀ।
ਦੁਨੀ ਚੰਦ ਨੂੰ ਸੂਈ ਦੇ ਕੇ ਬਾਬਾ ਜੀ ਆਖਿਆ, ਕਦੇ ਆਉਂਦੇ ਸਮਾਂ ਬਣਿਆ ਫਿਰ ਤੁਹਾਡੇ ਕੋਲੋਂ ਲੈ ਜਾਵਾਂਗੇ।
ਦੁਨੀ ਚੰਦ ਨੂੰ ਸੂਈ ਦੇ ਕੇ ਬਾਬਾ ਜੀ ਆਖਿਆ, ਕਦੇ ਆਉਂਦੇ ਸਮਾਂ ਬਣਿਆ ਫਿਰ ਤੁਹਾਡੇ ਕੋਲੋਂ ਲੈ ਜਾਵਾਂਗੇ।
ਦੁਨੀ ਚੰਦ ਆਖਦਾ, ਬਾਬਾ ਸਰੀਰ ਦੇ ਸਵਾਸਾਂ ਦਾ ਕੋਈ ਪਤਾ ਨਹੀਂ ਕਿੱਦਾਂ ਸਵਾਸਾਂ ਨੇ ਮੁੱਕ ਜਾਣਾ।
ਦੁਨੀ ਚੰਦ ਆਖਦਾ, ਬਾਬਾ ਸਰੀਰ ਦੇ ਸਵਾਸਾਂ ਦਾ ਕੋਈ ਪਤਾ ਨਹੀਂ ਕਿੱਦਾਂ ਸਵਾਸਾਂ ਨੇ ਮੁੱਕ ਜਾਣਾ।
ਤੇ ਬਾਬਾ ਜੀ ਆਖਿਆ, ਕੋਈ ਗੱਲ ਨਹੀਂ, ਜੇ ਸਵਾਸ ਮੁੱਕ ਗਏ ਅੱਗੇ ਜਾ ਕੇ ਤੇਰੇ ਤੋਂ ਸੂਈ ਲੈ ਲਵਾਂਗੇ।
ਤੇ ਬਾਬਾ ਜੀ ਆਖਿਆ, ਕੋਈ ਗੱਲ ਨਹੀਂ, ਜੇ ਸਵਾਸ ਮੁੱਕ ਗਏ ਅੱਗੇ ਜਾ ਕੇ ਤੇਰੇ ਤੋਂ ਸੂਈ ਲੈ ਲਵਾਂਗੇ।
ਦੁਨੀ ਚੰਦ ਨੇ ਸੂਈ ਫੜੀ, ਆਪਣੇ ਘਰੇ ਲੈ ਕੇ ਗਿਆ।
ਦੁਨੀ ਚੰਦ ਨੇ ਸੂਈ ਫੜੀ, ਆਪਣੇ ਘਰੇ ਲੈ ਕੇ ਗਿਆ।
ਜਾ ਕੇ ਘਰ ਵਾਲੀ ਨੂੰ ਆਖਿਆ, ਕੋਈ ਰੱਬੀ ਪਿਆਰਾ ਮਹਾਂਪੁਰਖ ਆਇਆ ਸੀ, ਆ ਸੂਈ ਦਿੱਤੀ ਹੈ।
ਜਾ ਕੇ ਘਰ ਵਾਲੀ ਨੂੰ ਆਖਿਆ, ਕੋਈ ਰੱਬੀ ਪਿਆਰਾ ਮਹਾਂਪੁਰਖ ਆਇਆ ਸੀ, ਆ ਸੂਈ ਦਿੱਤੀ ਹੈ।
ਤੇ ਸੂਈ ਦੇ ਕੇ ਆਖਿਆ, ਤੇਰੇ ਤੋਂ ਅੱਗੇ ਜਾ ਕੇ ਲੈ ਲਵਾਂਗੇ।
ਤੇ ਸੂਈ ਦੇ ਕੇ ਆਖਿਆ, ਤੇਰੇ ਤੋਂ ਅੱਗੇ ਜਾ ਕੇ ਲੈ ਲਵਾਂਗੇ।
ਘਰ ਵਾਲੀ ਸਿਆਣੀ ਸੀ, ਉਹਨੇ ਆਖਿਆ, ਮੈਂ ਤਾਂ ਸੁਣਿਆ ਬੰਦੇ ਦੇ ਨਾਲ ਕੁਝ ਜਾਂਦਾ ਨਹੀਂ, ਇਹ ਸੂਈ ਕਿਵੇਂ ਨਾਲ ਜਾਵੇਗੀ?
ਘਰ ਵਾਲੀ ਸਿਆਣੀ ਸੀ, ਉਹਨੇ ਆਖਿਆ, ਮੈਂ ਤਾਂ ਸੁਣਿਆ ਬੰਦੇ ਦੇ ਨਾਲ ਕੁਝ ਜਾਂਦਾ ਨਹੀਂ, ਇਹ ਸੂਈ ਕਿਵੇਂ ਨਾਲ ਜਾਵੇਗੀ?
ਦੁਨੀ ਚੰਦ ਆਖਿਆ, ਕੋਈ ਗੱਲ ਨਹੀਂ, ਮਰਨ ਲੱਗਿਆਂ ਕਫਨ ਦੇ ਨਾਲ ਸੂਈ ਬੰਨ੍ਹ ਦਿੱਤੀ ਜਾਵੇ।
ਦੁਨੀ ਚੰਦ ਆਖਿਆ, ਕੋਈ ਗੱਲ ਨਹੀਂ, ਮਰਨ ਲੱਗਿਆ ਕਫਨ ਦੇ ਨਾਲ ਸੂਈ ਬੰਨ੍ਹ ਦਿੱਤੀ ਜਾਵੇ।
ਘਰ ਵਾਲੀ ਆਖਿਆ, ਕਫਨ ਵੀ ਸੜ ਕੇ ਸੁਆਹ ਹੋ ਜਾਣਾ, ਨਾਲ ਉਹ ਵੀ ਨਹੀਂ ਜਾਣਾ।
ਘਰ ਵਾਲੀ ਆਖਿਆ, ਕਫਨ ਵੀ ਸੜ ਕੇ ਸੁਆਹ ਹੋ ਜਾਣਾ, ਨਾਲ ਉਹ ਵੀ ਨਹੀਂ ਜਾਣਾ।
ਤੇ ਦੁਨੀ ਚੰਦ ਨੂੰ ਸੋਝੀ ਪਈ, ਉਹ ਬਾਬਾ ਸੂਈ ਰੱਖਣ ਵਾਸਤੇ ਨਹੀਂ ਦੇ ਕੇ ਗਿਆ, ਬਾਬਾ ਸੂਈ ਸਮਝਾਉਣ ਵਾਸਤੇ ਦੇ ਕੇ ਗਿਆ।
ਤੇ ਦੁਨੀ ਚੰਦ ਨੂੰ ਸੋਝੀ ਪਈ, ਉਹ ਬਾਬਾ ਸੂਈ ਰੱਖਣ ਵਾਸਤੇ ਨਹੀਂ ਦੇ ਕੇ ਗਿਆ, ਬਾਬਾ ਸੂਈ ਸਮਝਾਉਣ ਵਾਸਤੇ ਦੇ ਕੇ ਗਿਆ।
ਜੇ ਛੋਟੀ ਜੀ ਸੂਈ ਨਾਲ ਨਹੀਂ ਜਾ ਸਕਦੀ, ਜਿਹੜਾ ਲੱਖਾਂ ਰੁਪਇਆ ਜੋੜਿਆ ਇਹ ਵੀ ਨਾਲ ਨਹੀਂ ਜਾ ਸਕਦਾ।
ਜੇ ਛੋਟੀ ਜੀ ਸੂਈ ਨਾਲ ਨਹੀਂ ਜਾ ਸਕਦੀ, ਜਿਹੜਾ ਲੱਖਾਂ ਰੁਪਇਆ ਜੋੜਿਆ ਇਹ ਵੀ ਨਾਲ ਨਹੀਂ ਜਾ ਸਕਦਾ।
ਬਾਬੇ ਨੇ ਸਿੱਖਿਆ ਵੇਖੋ ਦਿੱਤੀ, ਸੂਈ ਦੋ ਕੰਮਾਂ ਵਾਸਤੇ ਵਰਤੀ ਜਾਂਦੀ ਹੈ।
ਬਾਬੇ ਨੇ ਸਿੱਖਿਆ ਵੇਖੋ ਦਿੱਤੀ, ਸੂਈ ਦੋ ਕੰਮਾਂ ਵਾਸਤੇ ਵਰਤੀ ਜਾਂਦੀ ਹੈ।
ਬੀਬੀਆਂ ਭੈਣਾਂ ਬੈਠੀਆਂ, ਘਰਾਂ ਦੇ ਅੰਦਰ ਕੋਈ ਕੱਪੜਾ ਫਟ ਜਾਵੇ, ਸੂਈ ਦੇ ਅੰਦਰ ਧਾਗਾ ਪਾਇਆ ਜਾਂਦਾ ਹੈ।
ਬੀਬੀਆਂ ਭੈਣਾਂ ਬੈਠੀਆਂ, ਘਰਾਂ ਦੇ ਅੰਦਰ ਕੋਈ ਕੱਪੜਾ ਫਟ ਜਾਵੇ, ਸੂਈ ਦੇ ਅੰਦਰ ਧਾਗਾ ਪਾਇਆ ਜਾਂਦਾ ਹੈ।
ਉਸ ਧਾਗੇ ਦੇ ਨਾਲ, ਸੂਈ ਦੇ ਨਾਲ ਪਾਟੇ ਹੋਏ ਕੱਪੜੇ ਨੂੰ ਦੁਬਾਰਾ ਸਿਉਂ ਲਿਆ ਜਾਂਦਾ ਹੈ।
ਉਸ ਧਾਗੇ ਦੇ ਨਾਲ, ਸੂਈ ਦੇ ਨਾਲ ਪਾਟੇ ਹੋਏ ਕੱਪੜੇ ਨੂੰ ਦੁਬਾਰਾ ਸਿਉਂ ਲਿਆ ਜਾਂਦਾ ਹੈ।
ਪਹਿਲਾ ਕੰਮ ਸੂਈ ਕੱਪੜਾ ਸਿਉਣ ਦੇ ਕੰਮ ਆਉਂਦੀ ਹੈ, ਤੇ ਦੂਜਾ ਕੋਈ ਸੁੱਤਾ ਹੋਵੇ, ਸੁੱਤੇ ਨੂੰ ਸੂਈ ਦੀ ਨੋਕ ਚੋਭੀ ਜਾਵੇ ਤੇ ਬੰਦਾ ਇੱਕਦਮ ਉੱਠ ਜਾਇਆ ਕਰਦਾ ਹੈ।
ਪਹਿਲਾ ਕੰਮ ਸੂਈ ਕੱਪੜਾ ਸਿਉਣ ਦੇ ਕੰਮ ਆਉਂਦੀ ਹੈ, ਤੇ ਦੂਜਾ ਕੋਈ ਸੁੱਤਾ ਹੋਵੇ, ਸੁੱਤੇ ਨੂੰ ਸੂਈ ਦੀ ਨੋਕ ਚੋਭੀ ਜਾਵੇ ਤੇ ਬੰਦਾ ਇੱਕਦਮ ਉੱਠ ਜਾਇਆ ਕਰਦਾ ਹੈ।
ਅੱਜ ਬਾਬੇ ਨਾਨਕ ਨੇ ਸੂਈ ਦਿੱਤੀ ਦੁਨੀ ਚੰਦ ਨੂੰ, ਜਿਹੜਾ ਅਗਿਆਨਤਾ ਦੀ ਨੀਂਦ ਵਿੱਚ ਸੁੱਤਾ ਸੀ, ਪਹਿਲਾਂ ਤਾਂ ਅਗਿਆਨਤਾ ਵਿੱਚੋਂ ਉੱਠਿਆ, ਤੇ ਦੂਜਾ ਜਿਹੜਾ ਗੁਰੂ ਦੇ ਨਾਲੋਂ ਰੱਬ ਨਾਲ ਟੁੱਟਾ ਸੀ, ਇੱਕ ਸੂਈ ਦੇ ਜ਼ਰੀਏ ਦੁਬਾਰਾ ਗੁਰੂ ਨਾਲ ਸਿਉਇਆ ਗਿਆ।
ਅੱਜ ਬਾਬੇ ਨਾਨਕ ਨੇ ਸੂਈ ਦਿੱਤੀ ਦੁਨੀ ਚੰਦ ਨੂੰ, ਜਿਹੜਾ ਅਗਿਆਨਤਾ ਦੀ ਨੀਂਦ ਵਿੱਚ ਸੁੱਤਾ ਸੀ, ਪਹਿਲਾਂ ਤਾਂ ਅਗਿਆਨਤਾ ਵਿੱਚੋਂ ਉੱਠਿਆ, ਤੇ ਦੂਜਾ ਜਿਹੜਾ ਗੁਰੂ ਦੇ ਨਾਲੋਂ ਰੱਬ ਨਾਲ ਟੁੱਟਾ ਸੀ, ਇੱਕ ਸੂਈ ਦੇ ਜ਼ਰੀਏ ਦੁਬਾਰਾ ਗੁਰੂ ਨਾਲ ਸਿਉਇਆ ਗਿਆ।
ਜਿਹੜਾ ਪ੍ਰਮਾਤਮਾ ਨਾਲੋਂ ਟੁੱਟਾ ਹੋਇਆ ਸੀ, ਬਾਬੇ ਨਾਨਕ ਨੇ ਇੱਕ ਸੂਈ ਦਿੱਤੀ, ਉਹ ਦੁਨੀ ਚੰਦ ਅੱਜ ਫੇਰ ਦੁਬਾਰਾ ਬਾਬੇ ਨਾਨਕ ਦੇ ਜ਼ਰੀਏ ਉਸ ਰੱਬ ਦੇ ਨਾਲ ਫਿਰ ਪਰੋਇਆ ਗਿਆ ਹੈ।
ਜਿਹੜਾ ਪ੍ਰਮਾਤਮਾ ਨਾਲੋਂ ਟੁੱਟਾ ਹੋਇਆ ਸੀ, ਬਾਬੇ ਨਾਨਕ ਨੇ ਇੱਕ ਸੂਈ ਦਿੱਤੀ, ਉਹ ਦੁਨੀ ਚੰਦ ਅੱਜ ਫੇਰ ਦੁਬਾਰਾ ਬਾਬੇ ਨਾਨਕ ਦੇ ਜ਼ਰੀਏ ਉਸ ਰੱਬ ਦੇ ਨਾਲ ਫਿਰ ਪਰੋਇਆ ਗਿਆ।
ਇਹ ਬਾਬੇ ਨਾਨਕ ਦੀ ਤਾਕਤ ਹੈ।
ਇਹ ਬਾਬੇ ਨਾਨਕ ਦੀ ਤਾਕਤ ਹੈ।
ਬਾਬੇ ਨਾਨਕ ਦੇ ਕੋਲ ਸਮਝਾਉਣ ਦੇ ਢੰਗ ਬੜੇ ਸੋਹਣੇ ਸੋਹਣੇ ਸੀ।
ਬਾਬੇ ਨਾਨਕ ਦੇ ਕੋਲ ਸਮਝਾਉਣ ਦੇ ਢੰਗ ਬੜੇ ਸੋਹਣੇ ਸੋਹਣੇ ਸੀ।
ਮੈਂ ਤਾਂ ਕਈ ਵਾਰ ਕਥਾ ਕਰਦਿਆਂ ਜ਼ਿਕਰ ਕਰਿਆ ਕਰਦਾ, ਕਿਤੇ ਸੋਹਿਲਾ ਸਾਹਿਬ ਦਾ ਪਹਿਲਾ ਸ਼ਬਦ ਪੜ੍ਹੋ, ਪਹਿਲੇ ਸ਼ਬਦ ਦੇ ਅੰਦਰ ਵੇਖੋ ਕਿੱਡੀ ਗਹਿਰਾਈ ਦੇ ਅੰਦਰ ਬਾਬੇ ਨਾਨਕ ਨੇ ਕਿਵੇਂ ਇੱਕ ਬੱਚੀ ਦੇ ਵਿਆਹ ਦੀ ਉਦਾਹਰਣ ਦਿੱਤੀ, ਕਿਵੇਂ ਗੱਲਾਂ ਕੀਤੀਆਂ ਜਿਵੇਂ ਬੱਚੀ ਦਾ ਵਿਆਹ ਰੱਖਿਆ ਹੋਵੇ।
ਮੈਂ ਤਾਂ ਕਈ ਵਾਰ ਕਥਾ ਕਰਦਿਆਂ ਜ਼ਿਕਰ ਕਰਿਆ ਕਰਦਾ, ਕਿਤੇ ਸੋਹਿਲਾ ਸਾਹਿਬ ਦਾ ਪਹਿਲਾ ਸ਼ਬਦ ਪੜ੍ਹੋ, ਪਹਿਲੇ ਸ਼ਬਦ ਦੇ ਅੰਦਰ ਵੇਖੋ ਕਿੱਡੀ ਗਹਿਰਾਈ ਦੇ ਅੰਦਰ ਬਾਬੇ ਨਾਨਕ ਨੇ ਕਿਵੇਂ ਇੱਕ ਬੱਚੀ ਦੇ ਵਿਆਹ ਦੀ ਉਦਾਹਰਣ ਦਿੱਤੀ, ਕਿਵੇਂ ਗੱਲਾਂ ਕੀਤੀਆਂ ਜਿਵੇਂ ਬੱਚੀ ਦਾ ਵਿਆਹ ਰੱਖਿਆ ਹੋਵੇ।
ਸਾਕ ਸੰਬੰਧੀ ਆਉਂਦੇ ਨੇ, ਬੱਚੀ ਦੀਆਂ ਸਹੇਲੀਆਂ ਆਉਂਦੀਆਂ, ਸਾਰੀਆਂ ਆ ਕੇ ਬੈਠਦੀਆਂ, ਤੇ ਜਦੋਂ ਵਿਆਹ ਤੋਂ ਪਹਿਲਾਂ ਮਾਈਏ ਦਾ ਤੇਲ ਚੜਾਇਆ ਜਾਂਦਾ ਹੈ, ਬੱਚੀ ਦੇ ਕੇਸਾਂ ਦੇ ਅੰਦਰ ਤੇਲ ਪਾ ਕੇ ਗੀਤ ਗਾਏ ਜਾਂਦੇ ਨੇ।
ਸਾਕ ਸੰਬੰਧੀ ਆਉਂਦੇ ਨੇ, ਬੱਚੀ ਦੀਆਂ ਸਹੇਲੀਆਂ ਆਉਂਦੀਆਂ, ਸਾਰੀਆਂ ਆ ਕੇ ਬੈਠਦੀਆਂ, ਤੇ ਜਦੋਂ ਵਿਆਹ ਤੋਂ ਪਹਿਲਾਂ ਮਾਈਏ ਦਾ ਤੇਲ ਚੜਾਇਆ ਜਾਂਦਾ ਹੈ, ਬੱਚੀ ਦੇ ਕੇਸਾਂ ਦੇ ਅੰਦਰ ਤੇਲ ਪਾ ਕੇ ਗੀਤ ਗਾਏ ਜਾਂਦੇ ਨੇ।
ਬਾਬਾ ਨੇ ਉਸ ਬਾਬਾ ਜੀ ਨੇ ਸਾਰੀ ਉਦਾਹਰਣ ਲੈ ਕੇ ਬਾਣੀ ਵਿੱਚ ਸਾਨੂੰ ਸਮਝਾਇਆ ਹੈ।
ਬਾਬਾ ਨੇ ਉਸ ਬਾਬਾ ਜੀ ਨੇ ਸਾਰੀ ਉਦਾਹਰਣ ਲੈ ਕੇ ਬਾਣੀ ਵਿੱਚ ਸਾਨੂੰ ਸਮਝਾਇਆ ਹੈ।
ਬਾਣੀ ਦੇ ਅੰਦਰ ਉਹ ਸਾਰੀ ਉਦਾਹਰਣ ਦੇ ਕੇ guru nanak Sahib ਮਹਾਰਾਜ ਜੀ ਆਖਿਆ, ਜਿਵੇਂ ਬੱਚੀ ਦੇ ਸੀਸ ਵਿੱਚ ਤੇਲ ਪਾਇਆ, ਜਿਵੇਂ ਉਸ ਬੱਚੀ ਵਾਸਤੇ ਗੀਤ ਗਾਏ ਗਏ।
ਬਾਣੀ ਦੇ ਅੰਦਰ ਉਹ ਸਾਰੀ ਉਦਾਹਰਣ ਦੇ ਕੇ guru ਨਾਨਕ ਸਾਹਿਬ ਮਹਾਰਾਜ ਜੀ ਆਖਿਆ, ਜਿਵੇਂ ਬੱਚੀ ਦੇ ਸੀਸ ਵਿੱਚ ਤੇਲ ਪਾਇਆ, ਜਿਵੇਂ ਉਸ ਬੱਚੀ ਵਾਸਤੇ ਗੀਤ ਗਾਏ ਗਏ।
ਬਾਬਾ ਜੀ ਆਖਦੇ ਇੱਕ ਪੋਚੇ ਦੀ ਚਿੱਠੀ ਆਈ ਸੀ, ਜਿਹਦੇ ਵਿੱਚ ਦਿਨ ਮੁਕਰਰ ਕੀਤਾ ਹੋਇਆ ਸੀ।
ਬਾਬਾ ਜੀ ਆਖਦੇ ਇੱਕ ਪੋਚੇ ਦੀ ਚਿੱਠੀ ਆਈ ਸੀ, ਜਿਹਦੇ ਵਿੱਚ ਦਿਨ ਮੁਕੱਰਰ ਕੀਤਾ ਹੋਇਆ ਸੀ।
ਉੱਥੇ ਵਿਆਹ ਵੱਲ ਵੇਖ ਕੇ ਬਾਬੇ ਨਾਨਕ ਦੇ ਸਮਝਾਉਣ ਦਾ ਢੰਗ ਵੇਖੋ, ਉੱਥੇ ਵੀ ਮੌਤ ਚੇਤੇ ਕਰਵਾ ਦਿੱਤੀ।
ਉੱਥੇ ਵਿਆਹ ਵੱਲ ਵੇਖ ਕੇ ਬਾਬੇ ਨਾਨਕ ਦੇ ਸਮਝਾਉਣ ਦਾ ਢੰਗ ਵੇਖੋ, ਉੱਥੇ ਵੀ ਮੌਤ ਚੇਤੇ ਕਰਵਾ ਦਿੱਤੀ।
ਉੱਥੇ ਵੀ ਆਖ ਦਿੱਤਾ, ਬੰਦਿਆ ਜਿਵੇਂ ਬੱਚੀ ਨੂੰ ਚਿੱਠੀ ਆਈ ਤੇ ਉਹਦੀ ਡੋਲੀ ਨੂੰ ਉੱਠਣਾ ਪਿਆ, ਇਸੇ ਤਰ੍ਹਾਂ ਬਾਬਾ ਜੀ ਆਖਦੇ, ਬੰਦਿਆ ਤੇਰਾ ਵੀ ਸਮਾਂ ਆਉਣਾ ਹੈ, ਤੇਰੇ ਘਰ ਵੀ ਇੱਕ ਦਿਨ ਸੱਦਾ ਪੈਣਾ, ਤੈਨੂੰ ਵੀ ਦੁਨੀਆ ਤੋਂ ਜਾਣਾ ਪੈਣਾ।
ਉੱਥੇ ਵੀ ਆਖ ਦਿੱਤਾ, ਬੰਦਿਆ ਜਿਵੇਂ ਬੱਚੀ ਨੂੰ ਚਿੱਠੀ ਆਈ ਤੇ ਉਹਦੀ ਡੋਲੀ ਨੂੰ ਉੱਠਣਾ ਪਿਆ, ਇਸੇ ਤਰ੍ਹਾਂ ਬਾਬਾ ਜੀ ਆਖਦੇ, ਬੰਦਿਆ ਤੇਰਾ ਵੀ ਸਮਾਂ ਆਉਣਾ, ਤੇਰੇ ਘਰ ਵੀ ਇੱਕ ਦਿਨ ਸੱਦਾ ਪੈਣਾ, ਤੈਨੂੰ ਵੀ ਦੁਨੀਆ ਤੋਂ ਜਾਣਾ ਪੈਣਾ।
ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ।
ਘਰ ਘਰ ਇਹੋ ਪਹੁੰਚਾ ਸੱਦੜੇ ਨਿਤ ਪਵਨ।
ਇੱਕ ਬੱਚੀ ਦੇ ਵਿਆਹ ਦੀ ਹਾਲਤ ਨੂੰ ਵੇਖ ਕੇ ਸਾਰੀ ਗੱਲ ਬਿਆਨ ਕਰਕੇ ਕਹਿ ਦਿੱਤਾ ਕਿ ਜਿਵੇਂ ਬੱਚੀ ਵਿਆਹੀ ਗਈ, ਉਸੇ ਤਰ੍ਹਾਂ ਬੰਦਿਆ ਜਿਵੇਂ ਵਿਆਹ ਕੇ ਬੱਚੀ ਆਪਣੇ ਘਰ ਚਲੀ ਗਈ, ਤੂੰ ਵੀ ਦੁਨੀਆ ਤੋਂ ਚਲੇ ਜਾਣਾ ਹੈ।
ਇੱਕ ਬੱਚੀ ਦੇ ਵਿਆਹ ਦੀ ਹਾਲਤ ਨੂੰ ਵੇਖ ਕੇ ਸਾਰੀ ਗੱਲ ਬਿਆਨ ਕਰਕੇ ਕਹਿ ਦਿੱਤਾ ਕਿ ਜਿਵੇਂ ਬੱਚੀ ਵਿਆਹੀ ਗਈ, ਉਸੇ ਤਰ੍ਹਾਂ ਬੰਦਿਆ ਜਿਵੇਂ ਵਿਆਹ ਕੇ ਬੱਚੀ ਆਪਣੇ ਘਰ ਚਲੀ ਗਈ, ਤੂੰ ਵੀ ਦੁਨੀਆ ਤੋਂ ਚਲੇ ਜਾਣਾ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ
ਇਤਿਹਾਸ ਦੇ ਵਿੱਚੋਂ ਇੱਕ ਦੋ ਸਾਖੀਆਂ ਹੋਰ ਮੈਂ ਆਪ ਜੀ ਦੇ ਨਾਲ ਸਾਂਝੀਆਂ ਕਰਾਂ।
ਇਤਿਹਾਸ ਦੇ ਵਿੱਚੋਂ ਇੱਕ ਦੋ ਸਾਖੀਆਂ ਹੋਰ ਮੈਂ ਆਪ ਜੀ ਦੇ ਨਾਲ ਸਾਂਝੀਆਂ ਕਰਾਂ।
ਜ਼ਿਕਰ ਕਰ ਰਿਹਾ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਹੜਾ ਜਨੇਊ ਪਾਉਣ ਦੀ ਸਾਨੂੰ ਗੱਲ ਕਹੀ ਹੈ ਕਿ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਕਤ।
ਜ਼ਿਕਰ ਕਰ ਰਿਹਾ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜਿਹੜਾ ਜਨੇਊ ਪਾਉਣ ਦੀ ਸਾਨੂੰ ਗੱਲ ਕਹੀ ਹੈ ਕਿ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤਵਟ, ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਕਤ।
ਜਿਹੜਾ ਗੁਣਾਂ ਦਾ ਜਨੇਊ ਸੀ ਉਹ ਪਾਉਣ ਦੀ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀਤੀ ਹੈ।
ਜਿਹੜਾ ਗੁਣਾਂ ਦਾ ਜਨੇਊ ਸੀ ਉਹ ਪਾਉਣ ਦੀ ਗੱਲ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕੀਤੀ।
ਗੁਣ ਕਿਹੜੇ ਨੇ?
ਗੁਣ ਕਿਹੜੇ ਨੇ?
ਸੰਸਾਰ ਦੇ ਅੰਦਰ ਬੰਦਾ ਗੁਣ ਵੀ ਧਾਰਨ ਕਰਦਾ ਤੇ ਔਗੁਣ ਵੀ ਧਾਰਨ ਕਰਦਾ ਹੈ।
ਸੰਸਾਰ ਦੇ ਅੰਦਰ ਬੰਦਾ ਗੁਣ ਵੀ ਧਾਰਨ ਕਰਦਾ ਤੇ ਔਗੁਣ ਵੀ ਧਾਰਨ ਕਰਦਾ ਹੈ।
ਦੁਨੀਆ ਦੇ ਅੰਦਰ ਬਾਬੇ ਨਾਨਕ ਦੀ ਬਾਣੀ ਨੇ ਤਾਂ ਇੱਥੋਂ ਤੱਕ ਆਖਿਆ ਕਿ ਬੰਦਿਆ ਦੁਨੀਆ ਵਿੱਚ ਤੂੰ ਰਹਿੰਦਾ ਹੈ, ਬੜੇ ਲੋਕ ਤੈਨੂੰ ਮਿਲਦੇ ਨੇ, ਬੜਿਆਂ ਦੀ ਜ਼ਿੰਦਗੀ ਦੇ ਅੰਦਰ ਔਗੁਣ ਨੇ, ਪਰ ਜੇ ਤੂੰ ਕਿਸੇ ਦੇ ਨਾਲ ਮਿਲ ਕੇ ਬੈਠਦਾ ਹੈ ਉਹਦੇ ਔਗੁਣਾਂ ਨੂੰ ਨਹੀਂ, ਉਹਦੇ ਗੁਣਾਂ ਨੂੰ ਧਾਰਨ ਕਰਿਆ ਕਰ।
ਦੁਨੀਆ ਦੇ ਅੰਦਰ ਬਾਬੇ ਨਾਨਕ ਦੀ ਬਾਣੀ ਨੇ ਤਾਂ ਇੱਥੋਂ ਤੱਕ ਆਖਿਆ ਕਿ ਬੰਦਿਆ ਦੁਨੀਆ ਵਿੱਚ ਤੂੰ ਰਹਿੰਦਾ ਹੈ, ਬੜੇ ਲੋਕ ਤੈਨੂੰ ਮਿਲਦੇ ਨੇ, ਬੜਿਆਂ ਦੀ ਜ਼ਿੰਦਗੀ ਦੇ ਅੰਦਰ ਔਗੁਣ ਨੇ, ਪਰ ਜੇ ਤੂੰ ਕਿਸੇ ਦੇ ਨਾਲ ਮਿਲ ਕੇ ਬੈਠਦਾ ਹੈ ਉਹਦੇ ਔਗੁਣਾਂ ਨੂੰ ਨਹੀਂ, ਉਹਦੇ ਗੁਣਾਂ ਨੂੰ ਧਾਰਨ ਕਰਿਆ ਕਰ।
ਗੁਰਬਾਣੀ ਦੀ ਪੰਕਤੀ ਹੈ, ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚੱਲੀਐ।
ਗੁਰਬਾਣੀ ਦੀ ਪੰਕਤੀ ਹੈ, ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗੁਣ ਚੱਲੀਐ।
ਕੋਈ ਬੰਦਾ ਤੇਰੇ ਕੋਲ ਬੈਠਦਾ ਹੈ, ਉਹਦੇ ਜੀਵਨ ਵਿੱਚ ਇੱਕ ਅੱਧਾ ਗੁਣ ਹੈ, ਉਹਨੂੰ ਧਾਰਨ ਕਰਿਆ ਕਰ।
ਕੋਈ ਬੰਦਾ ਤੇਰੇ ਕੋਲ ਬੈਠਦਾ ਹੈ, ਉਹਦੇ ਜੀਵਨ ਵਿੱਚ ਇੱਕ ਅੱਧਾ ਗੁਣ ਹੈ, ਉਹਨੂੰ ਧਾਰਨ ਕਰਿਆ ਕਰ।
ਪਰ ਸਾਡੀ ਹਾਲਤ ਇਹ ਹੈ, ਅਸੀਂ ਗੁਣਾਂ ਤੋਂ ਪਹਿਲਾਂ ਬੰਦੇ ਦਾ ਔਗੁਣ ਧਾਰਨ ਕਰਦੇ ਹਾਂ।
ਪਰ ਸਾਡੀ ਹਾਲਤ ਇਹ ਹੈ, ਅਸੀਂ ਗੁਣਾਂ ਤੋਂ ਪਹਿਲਾਂ ਬੰਦੇ ਦਾ ਔਗੁਣ ਧਾਰਨ ਕਰਦੇ ਹਾਂ।
ਅਸੀਂ ਇਹ ਨਹੀਂ ਵੇਖਦੇ ਕਿ ਬੰਦੇ ਅੰਦਰ ਚੰਗਾ ਗੁਣ ਕਿਹੜਾ ਹੈ।
ਅਸੀਂ ਇਹ ਨਹੀਂ ਵੇਖਦੇ ਬੰਦੇ ਅੰਦਰ ਚੰਗਾ ਗੁਣ ਕਿਹੜਾ ਹੈ।
ਅਸੀਂ ਪਹਿਲਾਂ ਵੇਖ ਕੇ ਆਖਦੇ ਹਾਂ ਇਹਦੇ ਅੰਦਰ ਆ ਵੀ ਮਾੜੀ ਗੱਲ ਹੈ, ਆ ਵੀ ਮਾੜੀ ਗੱਲ ਹੈ।
ਅਸੀਂ ਪਹਿਲਾਂ ਵੇਖ ਕੇ ਆਖਦੇ ਹਾਂ ਇਹਦੇ ਅੰਦਰ ਆ ਵੀ ਮਾੜੀ ਗੱਲ ਹੈ, ਆ ਵੀ ਮਾੜੀ ਗੱਲ ਹੈ।
ਬਾਬਾ ਜੀ ਆਖਦੇ ਮਾੜੀਆਂ ਗੱਲਾਂ ਛੱਡ, ਜਿਹੜਾ ਕੁਝ ਤੈਨੂੰ ਚੰਗਾ ਦਿਖਦਾ ਉਹ ਧਾਰਨ ਕਰਿਆ ਕਰ।
ਬਾਬਾ ਜੀ ਆਖਦੇ ਮਾੜੀਆਂ ਗੱਲਾਂ ਛੱਡ, ਜਿਹੜਾ ਕੁਝ ਤੈਨੂੰ ਚੰਗਾ ਦਿਖਦਾ ਉਹ ਧਾਰਨ ਕਰਿਆ ਕਰ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਿੱਖ ਦੇ ਅੰਦਰ ਆਖਿਆ ਜਿੰਨੇ ਗੁਣ ਹੋਣਗੇ ਓਨਾ ਉਹ ਰੱਬ ਦੇ ਦਰ ਤੇ ਪ੍ਰਵਾਨ ਹੋ ਸਕਦਾ ਹੈ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਿੱਖ ਦੇ ਅੰਦਰ ਆਖਿਆ ਜਿੰਨੇ ਗੁਣ ਹੋਣਗੇ ਓਨਾ ਉਹ ਰੱਬ ਦੇ ਦਰ ਤੇ ਪ੍ਰਵਾਨ ਹੋ ਸਕਦਾ ਹੈ।
ਜੀਵਨ ਅੰਦਰ ਗੁਣਾਂ ਤੋਂ ਬਿਨਾਂ ਭਗਤੀ ਵੀ ਨਹੀਂ ਹੋ ਸਕਦੀ।
ਜੀਵਨ ਅੰਦਰ ਗੁਣਾਂ ਤੋਂ ਬਿਨਾਂ ਭਗਤੀ ਵੀ ਨਹੀਂ ਹੋ ਸਕਦੀ।
ਗੁਰਬਾਣੀ ਦਾ ਫਰਮਾਨ ਹੈ, ਵਿਣ ਗੁਣ ਕੀਤੇ ਭਗਤ ਨਾ ਹੋਏ।
ਗੁਰਬਾਣੀ ਦਾ ਫਰਮਾਨ ਹੈ, ਵਿਣ ਗੁਣ ਕੀਤੇ ਭਗਤ ਨਾ ਹੋਏ।
ਉੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਹੈ ਕਿ ਗੁਣਾਂ ਤੋਂ ਬਿਨਾਂ ਰੱਬ ਦੀ ਭਗਤੀ ਨਹੀਂ ਹੋ ਸਕਦੀ।
ਉੱਥੇ ਭਗਤ ਦੇ ਤੱਤੇ ਨੂੰ ਸਿਹਾਰੀ ਹੈ ਕਿ ਗੁਣਾਂ ਤੋਂ ਬਿਨਾਂ ਰੱਬ ਦੀ ਭਗਤੀ ਨਹੀਂ ਹੋ ਸਕਦੀ।
ਤੇ ਗੁਣ ਕਿਹੜੇ ਧਾਰਨ ਕਰਨੇ ਨੇ?
ਤੇ ਗੁਣ ਕਿਹੜੇ ਧਾਰਨ ਕਰਨੇ ਨੇ?
ਬਾਬਾ ਜੀ ਆਖਦੇ ਸਿੱਖ ਦੇ ਜੀਵਨ ਵਿੱਚ ਸਭ ਤੋਂ ਪਹਿਲਾਂ ਸੱਤ ਹੋਵੇ, ਦੂਜੇ ਨੰਬਰ ਤੇ ਸੰਤੋਖ ਹੋਵੇ, ਤੀਜੇ ਨੰਬਰ ਤੇ ਦਇਆ ਹੋਵੇ, ਚੌਥੇ ਨੰਬਰ ਤੇ ਧਰਮ ਹੋਵੇ, ਪੰਜਵੇਂ ਨੰਬਰ ਤੇ ਬਾਬਾ ਜੀ ਆਖਦੇ ਸਿੱਖ ਦੇ ਜੀਵਨ ਵਿੱਚ ਧੀਰਜ ਦਾ ਹੋਣਾ ਵੀ ਜ਼ਰੂਰੀ ਹੈ।
ਬਾਬਾ ਜੀ ਆਖਦੇ ਸਿੱਖ ਦੇ ਜੀਵਨ ਵਿੱਚ ਸਭ ਤੋਂ ਪਹਿਲਾਂ ਸੱਤ ਹੋਵੇ, ਦੂਜੇ ਨੰਬਰ ਤੇ ਸੰਤੋਖ ਹੋਵੇ, ਤੀਜੇ ਨੰਬਰ ਤੇ ਦਇਆ ਹੋਵੇ, ਚੌਥੇ ਨੰਬਰ ਤੇ ਧਰਮ ਹੋਵੇ, ਪੰਜਵੇਂ ਨੰਬਰ ਤੇ ਬਾਬਾ ਜੀ ਆਖਦੇ ਸਿੱਖ ਦੇ ਜੀਵਨ ਵਿੱਚ ਧੀਰਜ ਦਾ ਹੋਣਾ ਵੀ ਜ਼ਰੂਰੀ ਹੈ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਤਿਹਾਸ ਦੇ ਅੰਦਰ ਆਖਿਆ ਜਿਹਦੇ ਹਿਰਦੇ ਦੇ ਅੰਦਰ ਸੱਤ ਵਸਿਆ ਹੋਇਆ ਹੈ ਉਹ ਬੰਦਾ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਹੋ ਸਕਦਾ ਹੈ।
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਤਿਹਾਸ ਦੇ ਅੰਦਰ ਆਖਿਆ ਜਿਹਦੇ ਹਿਰਦੇ ਦੇ ਅੰਦਰ ਸੱਤ ਵਸਿਆ ਹੋਇਆ ਹੈ ਉਹ ਬੰਦਾ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਹੋ ਸਕਦਾ ਹੈ।
ਜਿਹਦੇ ਹਿਰਦੇ ਵਿੱਚ ਸੱਚ ਦਾ ਵਾਸਾ ਹੈ, ਜਿਹੜਾ ਬੰਦਾ ਝੂਠ ਨਹੀਂ ਬੋਲਦਾ, ਨਿੰਦਿਆ ਚੁਗਲੀ ਨਹੀਂ ਕਰਦਾ, ਬਾਬਾ ਜੀ ਆਖਦੇ ਉਹ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ।
ਜਿਹਦੇ ਹਿਰਦੇ ਵਿੱਚ ਸੱਚ ਦਾ ਵਾਸਾ ਹੈ, ਜਿਹੜਾ ਬੰਦਾ ਝੂਠ ਨਹੀਂ ਬੋਲਦਾ, ਨਿੰਦਿਆ ਚੁਗਲੀ ਨਹੀਂ ਕਰਦਾ, ਬਾਬਾ ਜੀ ਆਖਦੇ ਉਹ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ।
ਜਿੰਨਾ ਮਰਜ਼ੀ ਕੋਈ ਪਾਪੀ ਬੰਦਾ ਹੋਵੇ, ਜਿੰਨੇ ਮਰਜ਼ੀ ਔਗੁਣ ਕੀਤੇ ਹੋਣ, ਮੈਂ ਤਾਂ ਅਕਸਰ ਕਿਹਾ ਕਰਦਾ, ਜਿਹੜਾ ਪੱਲਾ ਅੱਡ ਕੇ ਬਾਬੇ ਨਾਨਕ ਅੱਗੇ ਅਰਦਾਸ ਕਰ ਦਿੰਦਾ ਹੈ, ਪਾਤਸ਼ਾਹ ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ।
ਜਿੰਨਾ ਮਰਜ਼ੀ ਕੋਈ ਪਾਪੀ ਬੰਦਾ ਹੋਵੇ, ਜਿੰਨੇ ਮਰਜ਼ੀ ਔਗੁਣ ਕੀਤੇ ਮੈਂ ਤਾਂ ਅਕਸਰ ਕਿਹਾ ਕਰਦਾ, ਜਿਹੜਾ ਪੱਲਾ ਅੱਡ ਕੇ ਬਾਬੇ ਨਾਨਕ ਅੱਗੇ ਅਰਦਾਸ ਕਰ ਦਿੰਦਾ ਹੈ, ਪਾਤਸ਼ਾਹ ਹਮ ਪਾਪੀ ਤੁਮ ਪਾਪ ਖੰਡਨ ਨੀਕੋ ਠਾਕੁਰ ਦੇਸਾ।
ਅਰਦਾਸ ਤਾਂ ਕਰਕੇ ਵੇਖੀਏ, ਗੁਰੂ ਨਾਨਕ ਤਿਆਰ ਬੈਠਾ ਸਾਡੇ ਅੰਦਰ ਦੇ ਪਾਪਾਂ ਨੂੰ ਖਤਮ ਕਰਨ ਵਾਸਤੇ।
ਅਰਦਾਸ ਤਾਂ ਕਰਕੇ ਵੇਖੀਏ, ਗੁਰੂ ਨਾਨਕ ਤਿਆਰ ਬੈਠਾ ਸਾਡੇ ਅੰਦਰ ਦੇ ਪਾਪਾਂ ਨੂੰ ਖਤਮ ਕਰਨ ਵਾਸਤੇ।
ਪਾਪ ਵੀ ਤਿੰਨ ਤਰ੍ਹਾਂ ਦੇ ਨੇ।
ਪਾਪ ਵੀ ਤਿੰਨ ਤਰ੍ਹਾਂ ਦੇ ਨੇ।
ਬੰਦਾ ਤਿੰਨ ਤਰ੍ਹਾਂ ਦੇ ਕਰਮ ਕਰਦਾ ਹੈ।
ਬੰਦਾ ਤਿੰਨ ਤਰ੍ਹਾਂ ਦੇ ਕਰਮ ਕਰਦਾ ਹੈ।
ਪਹਿਲਾ ਆਪਣੇ ਬਚਨਾਂ ਕਰਕੇ ਕੋਈ ਕੰਮ ਕਰਦਾ ਹੈ, ਦੂਜਾ ਆਪਣੇ ਹੱਥਾਂ ਦੇ ਨਾਲ ਕੋਈ ਕੰਮ ਕਰਦਾ ਹੈ, ਹੱਥਾਂ ਦੇ ਨਾਲ ਕਰਮ ਕੀਤਾ।
ਪਹਿਲਾ ਆਪਣੇ ਬਚਨਾਂ ਕਰਕੇ ਕੋਈ ਕੰਮ ਕਰਦਾ ਹੈ, ਦੂਜਾ ਆਪਣੇ ਹੱਥਾਂ ਦੇ ਨਾਲ ਕੋਈ ਕੰਮ ਕਰਦਾ ਹੈ, ਹੱਥਾਂ ਦੇ ਨਾਲ ਕਰਮ ਕੀਤਾ।
ਦੂਜਾ ਜ਼ੁਬਾਨ ਤੋਂ ਕਿਸੇ ਨੂੰ ਮਾੜਾ ਬੋਲ ਕੇ ਪਾਪ ਕਮਾ ਲਿਆ।
ਦੂਜਾ ਜ਼ੁਬਾਨ ਤੋਂ ਕਿਸੇ ਨੂੰ ਮਾੜਾ ਬੋਲ ਕੇ ਪਾਪ ਕਮਾ ਲਿਆ।
ਤੇ ਤੀਜੇ ਨੰਬਰ ਦਾ ਪਾਪ ਹੈ ਮਨ ਕਰਕੇ ਕਿਸੇ ਬਾਰੇ ਮਾੜਾ ਸੋਚਣਾ।
ਤੇ ਤੀਜੇ ਨੰਬਰ ਦਾ ਪਾਪ ਹੈ ਮਨ ਕਰਕੇ ਕਿਸੇ ਬਾਰੇ ਮਾੜਾ ਸੋਚਣਾ।
ਉਹਨੂੰ ਵੀ ਬਾਬਾ ਜੀ ਨੇ ਪਾਪ ਆਖਿਆ।
ਉਹਨੂੰ ਵੀ ਬਾਬਾ ਜੀ ਨੇ ਪਾਪ ਆਖਿਆ।
ਮੈਂ ਤਾਬਿਆ ਬੈਠਾ, ਮੇਰੇ ਮਨ ਵਿੱਚ ਕੀ ਚੱਲ ਰਿਹਾ ਮੇਰੇ ਤੋਂ ਤੇ ਪ੍ਰਮਾਤਮਾ ਤੋਂ ਬਿਨਾ ਕਿਸੇ ਨੂੰ ਨਹੀਂ ਪਤਾ।
ਮੈਂ ਤਾਬਿਆ ਬੈਠਾ, ਮੇਰੇ ਮਨ ਵਿੱਚ ਕੀ ਚੱਲ ਰਿਹਾ ਮੇਰੇ ਤੋਂ ਤੇ ਪ੍ਰਮਾਤਮਾ ਤੋਂ ਬਿਨਾਂ ਕਿਸੇ ਨੂੰ ਨਹੀਂ ਪਤਾ।
ਤੁਹਾਡੇ ਮਨ ਵਿੱਚ ਕੀ ਚੱਲ ਰਿਹਾ ਮੈਨੂੰ ਨਹੀਂ ਪਤਾ।
ਤੁਹਾਡੇ ਮਨ ਵਿੱਚ ਕੀ ਚੱਲ ਰਿਹਾ ਮੈਨੂੰ ਨਹੀਂ ਪਤਾ।
ਪਰ ਬਾਬਾ ਜੀ ਆਖਦੇ, ਜੇ ਬੰਦਿਆਂ ਤੂੰ ਮਨ ਕਰਕੇ ਕਿਸੇ ਬਾਰੇ ਮਾੜਾ ਸੋਚਿਆ, ਉਹ ਵੀ ਤੇਰੇ ਵਾਸਤੇ ਪਾਪ ਹੈ।
ਪਰ ਬਾਬਾ ਜੀ ਆਖਦੇ, ਜੇ ਬੰਦਿਆ ਤੂੰ ਮਨ ਕਰਕੇ ਕਿਸੇ ਬਾਰੇ ਮਾੜਾ ਸੋਚਿਆ, ਉਹ ਵੀ ਤੇਰੇ ਵਾਸਤੇ ਪਾਪ ਹੈ।
ਧਰਮ ਦੀ ਦੁਨੀਆ ਦੇ ਅੰਦਰ ਸਤਿਗੁਰੂ ਜੀ ਨੇ ਆਖਿਆ, ਮਨ ਬਚ ਕਰਮ।
ਧਰਮ ਦੀ ਦੁਨੀਆ ਦੇ ਅੰਦਰ ਸਤਿਗੁਰੂ ਜੀ ਨੇ ਆਖਿਆ, ਮਨ ਬਚ ਕਰਮ।
ਤਿੰਨ ਤਰ੍ਹਾਂ ਦੇ ਨੇ, ਮਨ ਕਰਕੇ, ਬਚਨਾਂ ਕਰਕੇ ਤੇ ਕਰਮਾਂ ਕਰਕੇ ਬੰਦਾ ਪਾਪ ਕਰਦਾ ਹੈ।
ਤਿੰਨ ਤਰ੍ਹਾਂ ਦੇ ਨੇ, ਮਨ ਕਰਕੇ, ਬਚਨਾਂ ਕਰਕੇ ਤੇ ਕਰਮਾਂ ਕਰਕੇ ਬੰਦਾ ਪਾਪ ਕਰਦਾ ਹੈ।
ਸਤਿਗੁਰੂ ਜੀ ਨੇ ਜ਼ਿਕਰ ਕੀਤਾ, ਆਖਦੇ ਜੀਵਨ ਵਿੱਚ ਬੰਦੇ ਦੇ ਸੱਤ ਹੋਣਾ ਬੜਾ ਜ਼ਰੂਰੀ ਹੈ।
ਸਤਿਗੁਰੂ ਜੀ ਨੇ ਜ਼ਿਕਰ ਕੀਤਾ, ਆਖਦੇ ਜੀਵਨ ਵਿੱਚ ਬੰਦੇ ਦੇ ਸੱਤ ਹੋਣਾ ਬੜਾ ਜ਼ਰੂਰੀ ਹੈ।
ਧੰਨ guru nanak Sahib ਮਹਾਰਾਜ ਜੀ
ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ
ਪ੍ਰਚਾਰ ਕਰਦਿਆਂ ਕਰਦਿਆਂ ਇੱਕ ਨਗਰ ਵਿੱਚ ਪਹੁੰਚੇ।
ਪ੍ਰਚਾਰ ਕਰਦਿਆਂ ਕਰਦਿਆਂ ਇੱਕ ਨਗਰ ਵਿੱਚ ਪਹੁੰਚੇ।
ਲੋਕਾਂ ਦੇ ਅੰਦਰ ਨਾਮਣਾ ਹੋਇਆ ਕਿ ਗੁਰੂ ਨਾਨਕ ਆਏ ਨੇ, ਕੋਈ ਰੱਬੀ ਪਿਆਰਾ ਮਹਾਂਪੁਰਖ ਆਇਆ ਹੈ ਜਿਹੜਾ ਲੋਕਾਂ ਨੂੰ ਰੱਬ ਦੇ ਨਾਲ ਜੋੜਦਾ ਪਿਆ ਹੈ।
ਲੋਕਾਂ ਦੇ ਅੰਦਰ ਨਾਮਣਾ ਹੋਇਆ ਕਿ ਗੁਰੂ ਨਾਨਕ ਆਏ ਨੇ, ਕੋਈ ਰੱਬੀ ਪਿਆਰਾ ਮਹਾਂਪੁਰਖ ਆਇਆ ਹੈ, ਜਿਹੜਾ ਲੋਕਾਂ ਨੂੰ ਰੱਬ ਦੇ ਨਾਲ ਜੋੜਦਾ ਪਿਆ ਹੈ।
ਗੱਲਾਂ ਸੁਣ ਕੇ
ਗੱਲਾਂ ਸੁਣ ਕੇ
ਬੜੇ ਲੋਕਾਂ ਨੇ ਆ ਕੇ ਅਰਦਾਸਾਂ ਕੀਤੀਆਂ, ਬੜਿਆਂ ਨੇ ਆ ਕੇ ਆਖਿਆ, ਪਾਤਸ਼ਾਹ ਸਾਡਾ ਵੀ ਜੀਵਨ ਡੁੱਬਦਾ ਪਿਆ ਹੈ, ਸਾਡੇ ਵੀ ਡੁੱਬਦੇ ਹੋਏ ਬੇੜੇ ਨੂੰ ਪਾਰ ਲਾਓ।
ਬੜੇ ਲੋਕਾਂ ਨੇ ਆ ਕੇ ਅਰਦਾਸਾਂ ਕੀਤੀਆਂ, ਬੜਿਆਂ ਨੇ ਆ ਕੇ ਆਖਿਆ, ਪਾਤਸ਼ਾਹ ਸਾਡਾ ਵੀ ਜੀਵਨ ਡੁੱਬਦਾ ਪਿਆ ਹੈ, ਸਾਡੇ ਵੀ ਡੁੱਬਦੇ ਹੋਏ ਬੇੜੇ ਨੂੰ ਪਾਰ ਲਾਓ।
ਤੇ ਉਸੇ ਸਮੇਂ ਇੱਕ ਇਨਸਾਨ ਆਇਆ ਜਿਹਦਾ ਕਾਰੋਬਾਰ ਚੋਰੀਆਂ ਦਾ ਸੀ।
ਤੇ ਉਸੇ ਸਮੇਂ ਇੱਕ ਇਨਸਾਨ ਆਇਆ ਜਿਹਦਾ ਕਾਰੋਬਾਰ ਚੋਰੀਆਂ ਦਾ ਸੀ।
ਚੋਰੀ ਕਰਕੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ, ਕੰਮ ਚੋਰੀਆਂ ਦਾ ਕਰਦਾ ਹੈ, ਜਿੰਨਾ ਕੁਝ ਲੁੱਟ ਕੇ ਲਿਆਉਂਦਾ ਹੈ ਉਸੇ ਦਾ ਘਰ ਦੇ ਅੰਦਰ ਅਨਾਜ ਪੱਕਦਾ ਹੈ।
ਚੋਰੀ ਕਰਕੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ, ਕੰਮ ਚੋਰੀਆਂ ਦਾ ਕਰਦਾ ਹੈ, ਜਿੰਨਾ ਕੁਝ ਲੁੱਟ ਕੇ ਲਿਆਉਂਦਾ ਹੈ ਉਸੇ ਦਾ ਘਰ ਦੇ ਅੰਦਰ ਅਨਾਜ ਪੱਕਦਾ ਹੈ।
ਤੇ ਨਾਮ ਇਤਿਹਾਸ ਨੇ ਭੂਮੀਆਂ ਚੋਰ ਆਖਿਆ।
ਤੇ ਨਾਮ ਇਤਿਹਾਸ ਨੇ ਭੂਮੀਆਂ ਚੋਰ ਆਖਿਆ।
ਭੂਮੀਆਂ ਚੋਰ guru nanak Sahib ਮਹਾਰਾਜ ਦੇ ਕੋਲ ਆਇਆ, ਆ ਕੇ ਅਰਦਾਸ ਕੀਤੀ, ਪਾਤਸ਼ਾਹ ਮੈਂ ਸਿੱਖੀ ਧਾਰਨ ਕਰਨਾ ਚਾਹੁੰਦਾ, ਮੈਂ ਵੀ ਤੇਰੇ ਦਰ ਦਾ ਸਿੱਖ ਬਣਨਾ ਚਾਹੁੰਦਾ।
ਭੂਮੀਆਂ ਚੋਰ guru ਨਾਨਕ ਸਾਹਿਬ ਮਹਾਰਾਜ ਦੇ ਕੋਲ ਆਇਆ, ਆ ਕੇ ਅਰਦਾਸ ਕੀਤੀ, ਪਾਤਸ਼ਾਹ ਮੈਂ ਸਿੱਖੀ ਧਾਰਨ ਕਰਨਾ ਚਾਹੁੰਦਾ, ਮੈਂ ਵੀ ਤੇਰੇ ਦਰ ਦਾ ਸਿੱਖ ਬਣਨਾ ਚਾਹੁੰਦਾ।
ਤੇ guru nanak Sahib ਮਹਾਰਾਜ ਆਖਿਆ, ਕੋਈ ਗੱਲ ਨਹੀਂ, ਤੁਹਾਨੂੰ ਵੀ ਸਿੱਖੀ ਦੀ ਦਾਤ ਮਿਲੇਗੀ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਆਖਿਆ, ਕੋਈ ਗੱਲ ਨਹੀਂ, ਤੁਹਾਨੂੰ ਵੀ ਸਿੱਖੀ ਦੀ ਦਾਤ ਮਿਲੇਗੀ।
ਤੇ ਭੂਮੀਏ ਚੋਰ ਆਖਿਆ ਸੀ, ਪਾਤਸ਼ਾਹ ਮੇਰੀ ਇੱਕ ਸ਼ਰਤ ਹੈ, ਮੈਂ ਚੋਰੀਆਂ ਨਹੀਂ ਛੱਡ ਸਕਦਾ, ਹੋਰ ਜੋ ਮਰਜ਼ੀ ਕਰਨ ਵਾਸਤੇ ਕਹਿ ਦਵੋ, ਚੋਰੀ ਮੇਰਾ ਕਾਰੋਬਾਰ ਹੈ, ਮੇਰੇ ਤੋਂ ਚੋਰੀ ਨਹੀਂ ਛੱਡੀ ਜਾਂਦੀ।
ਤੇ ਭੂਮੀਏ ਚੋਰ ਆਖਿਆ ਸੀ, ਪਾਤਸ਼ਾਹ ਮੇਰੀ ਇੱਕ ਸ਼ਰਤ ਹੈ, ਮੈਂ ਚੋਰੀਆਂ ਨਹੀਂ ਛੱਡ ਸਕਦਾ, ਹੋਰ ਜੋ ਮਰਜ਼ੀ ਕਰਨ ਵਾਸਤੇ ਕਹਿ ਦਵੋ, ਚੋਰੀ ਮੇਰਾ ਕਾਰੋਬਾਰ ਹੈ, ਮੇਰੇ ਤੋਂ ਚੋਰੀ ਨਹੀਂ ਛੱਡੀ ਜਾਂਦੀ।
guru nanak Sahib ਮਹਾਰਾਜ ਆਖਿਆ, ਕੋਈ ਗੱਲ ਨਹੀਂ, ਆਪਣੀ ਜ਼ਿੰਦਗੀ ਦੇ ਅੰਦਰ ਇਹਨਾਂ ਤਿੰਨ ਸਿੱਖਿਆਵਾਂ ਨੂੰ ਵਸਾ ਲੈ।
guru ਨਾਨਕ ਸਾਹਿਬ ਮਹਾਰਾਜ ਆਖਿਆ, ਕੋਈ ਗੱਲ ਨਹੀਂ,
ਚੋਰੀ ਨਹੀਂ ਛੱਡਣੀ ਨਾ ਛੱਡੀ, ਜਿੰਨੀਆਂ ਮਰਜ਼ੀ ਚੋਰੀਆਂ ਕਰੀ, ਪਰ ਤਿੰਨ ਸਿੱਖਿਆਵਾਂ ਜ਼ਿੰਦਗੀ ਅੰਦਰ ਸਦਾ ਧਾਰਨ ਕਰਕੇ ਰੱਖੀ। ਆਖਿਆ, ਪਾਤਸ਼ਾਹ ਦੱਸੋ ਕਿਹੜੀਆਂ ਸਿੱਖਿਆਵਾਂ ਧਾਰਨ ਕਰਾਂ? ਤੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭੂਮੀਏ ਚੋਰ ਨੂੰ ਆਖਿਆ ਸੀ, ਭੂਮੀਆ ਸਭ ਤੋਂ ਪਹਿਲੀ ਸਿੱਖਿਆ ਧਾਰਨ ਕਰ, ਕਦੇ ਵੀ ਗਰੀਬ ਮਾਰ ਨਹੀਂ ਕਰਨੀ, ਕਦੇ ਵੀ ਗਰੀਬ ਮਾਰ ਨਹੀਂ ਕਰਨੀ। ਆਖਿਆ, ਪਾਤਸ਼ਾਹ ਸੱਤ ਵਚਨ। ਗੁਰੂ ਨਾਨਕ ਸਾਹਿਬ ਮਹਾਰਾਜ ਆਖਿਆ, ਭੂਮੀਆ ਦੂਜੀ ਸਿੱਖਿਆ ਧਾਰਨ ਕਰ। ਆਖਿਆ, ਪਾਤਸ਼ਾਹ ਸੱਤ ਵਚਨ ਦੱਸੋ। ਗੁਰੂ ਨਾਨਕ ਸਾਹਿਬ ਮਹਾਰਾਜ ਆਖਿਆ, ਕਦੇ ਵੀ ਝੂਠ ਨਹੀਂ ਬੋਲਣਾ। ਭੂਮੀਏ ਆਖਿਆ, ਪਾਤਸ਼ਾਹ ਸੱਤ ਵਚਨ। ਅੱਗੋਂ ਫਿਰ ਪਾਤਸ਼ਾਹ ਨੇ ਆਖਿਆ, ਭੂਮੀਆਂ ਤੀਜੀ ਸਿੱਖਿਆ ਧਾਰਨ ਕਰ। ਆਖਿਆ, ਪਾਤਸ਼ਾਹ ਦੱਸੋ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਆਖਿਆ, ਕਿਸੇ ਦਾ ਖਾ ਕੇ ਹਰਾਮ ਨਹੀਂ ਕਰਨਾ। ਤਿੰਨ ਸਿੱਖਿਆਵਾਂ ਦਿੱਤੀਆਂ ਕਿ ਭੂਮੀਆਂ ਪਹਿਲੀ ਸਿੱਖਿਆ ਧਾਰਨ ਕਰ, ਕਦੇ ਗਰੀਬ ਮਾਰ ਨਹੀਂ ਕਰਨੀ, ਕਦੇ ਝੂਠ ਨਹੀਂ ਬੋਲਣਾ, ਕਿਸੇ ਦਾ ਨਮਕ ਖਾ ਕੇ ਹਰਾਮ ਨਹੀਂ ਕਰਨਾ। ਭੂਮੀਏ ਆਖਿਆ, ਪਾਤਸ਼ਾਹ ਸੱਤ ਬਚਨ, ਤੁਹਾਡਾ ਕਹਿਆ ਹੋਇਆ ਸਿਰ ਮੱਥੇ। ਤੇ ਭੂਮੀਏ ਨੇ ਗੱਲਾਂ ਨੂੰ ਸੁਣਿਆ ਤੇ ਘਰ ਦੇ ਅੰਦਰ ਆਇਆ, ਦਿਨ ਰਾਤ ਯਾਦ ਕਰਦਾ ਬਾਬੇ ਨਾਨਕ ਨੇ ਸਿੱਖਿਆ ਕੀ ਦਿੱਤੀ ਹੈ। ਦਿਨ ਰਾਤ ਉਹਨਾਂ ਗੱਲਾਂ ਨੂੰ ਯਾਦ ਕਰਦਾ ਹੈ। ਬੜਾ ਸੋਹਣਾ ਜੀਵਨ ਲੰਘਦਾ ਪਿਆ ਹੈ। ਦੋ ਚਾਰ ਪੰਜ ਦਸ ਦਿਨ ਲੰਘੇ, ਜਦੋਂ ਘਰ ਦੇ ਅੰਦਰ ਅਨਾਜ ਮੁੱਕਣਾ ਖਤਮ ਹੋ ਗਿਆ। ਅੱਜ ਮਨ ਵਿੱਚ ਚਾਅ ਆਇਆ, ਕਿਉਂ ਨਾ ਅੱਜ ਫਿਰ ਚੋਰੀ ਕਰਨ ਜਾਵਾਂ। ਜਦੋਂ ਘਰ ਦਾ ਗੁਜ਼ਾਰਾ ਚੋਰੀਆਂ ਤੇ ਚੱਲਦਾ ਹੈ, ਸੋਚਿਆ ਅੱਜ ਫਿਰ ਚੋਰੀ ਕਰਨ ਜਾਣਾ। ਪਤਾ ਲੱਗਿਆ ਇਲਾਕੇ ਦੇ ਅੰਦਰ ਕਿਸੇ ਬੱਚੀ ਦਾ ਵਿਆਹ ਹੈ ਤੇ ਵਿਆਹ ਵਾਲੇ ਘਰ ਸੋਚਿਆ ਗਹਿਣੇ ਵੀ ਹੋਣਗੇ, ਅਨਾਜ ਵੀ ਹੋਵੇਗਾ। ਭੂਮੀਏ ਸੋਚਿਆ ਕਿਉਂ ਨਾ ਅੱਜ ਵਿਆਹ ਵਾਲੇ ਘਰ ਚੋਰੀ ਕਰਕੇ ਆਵਾਂ। ਫਿਰ ਮਨ ਵਿੱਚ ਆਇਆ, ਨਹੀਂ, ਉੱਥੇ ਤਾਂ ਗਰੀਬ ਮਾਰ ਹੋਵੇਗੀ, ਇੱਕ ਬੱਚੀ ਦਾ ਵਿਆਹ ਹੈ, ਪਤਾ ਨਹੀਂ ਕਿੰਨਾ ਕੁ ਕਰਜ਼ਾ ਚੁੱਕ ਕੇ ਉਹਨਾਂ ਨੇ ਵਿਆਹ ਕਰਨਾ ਹੈ, ਪਤਾ ਨਹੀਂ ਕਿਵੇਂ ਪੈਸਾ ਜੋੜਿਆ ਹੈ। ਮੇਰੇ ਬਾਬੇ ਨੇ ਆਖਿਆ ਗਰੀਬ ਮਾਰ ਨਹੀਂ ਕਰਨੀ, ਮੈਂ ਉਹਨਾਂ ਘਰ ਚੋਰੀ ਕਰਨ ਨਹੀਂ ਜਾਣਾ। ਫਿਰ ਭੂਮੀਏ ਚੋਰ ਨੇ ਸੋਚਿਆ ਜੇ ਗਰੀਬ ਮਾਰ ਨਹੀਂ ਕਰਨੀ, ਫਿਰ ਕਿਹਦੇ ਘਰ ਚੋਰੀ ਕਰਨ ਵਾਸਤੇ ਜਾਇਆ ਜਾਵੇ। ਫਿਰ ਸੋਚਿਆ ਕਿਉਂ ਨਾ ਇਲਾਕੇ ਦੇ ਰਾਜੇ ਦੇ ਮਹਿਲ ਵਿੱਚ ਚੋਰੀ ਕਰਨ ਜਾਵਾਂ। ਰਾਜੇ ਕੋਲ ਤਾਂ ਧਨ ਬੜਾ ਹੈ, ਰਾਜੇ ਕੋਲ ਪੈਸਾ ਬੜਾ ਹੈ, ਰਾਜੇ ਦੇ ਭਰੇ ਖਜ਼ਾਨਿਆਂ ਵਿੱਚੋਂ ਥੋੜਾ ਲੁੱਟਿਆ ਵੀ ਜਾਵੇਗਾ, ਰਾਜੇ ਨੂੰ ਕੋਈ ਫਰਕ ਨਹੀਂ ਪੈਣਾ। ਭੂਮੀਆਂ ਤਿਆਰ ਹੋਇਆ, ਆਪਣੀ ਘੋੜੀ ਦੇ ਉੱਪਰ ਚੜਿਆ ਤੇ ਰਾਜੇ ਦੇ ਮਹਿਲ ਵੱਲ ਚੋਰੀ ਕਰਨ ਵਾਸਤੇ ਤੁਰ ਪਿਆ। ਰਾਜੇ ਦੇ ਦਰਬਾਰ ਵੱਲ ਚੋਰੀ ਕਰਨ ਵਾਸਤੇ ਗਿਆ, ਦਰਬਾਰ ਦੇ ਬਾਹਰ ਜਾ ਕੇ ਖੜਿਆ, ਸਿਪਾਹੀ ਬਾਹਰ ਖੜੇ ਨੇ, ਦਰਵਾਜ਼ੇ ਦੇ ਉੱਪਰ ਸਿਪਾਹੀਆਂ ਨੇ ਭੂਮੀਏ ਚੋਰ ਨੂੰ ਰੋਕ ਲਿਆ।
ਚੋਰੀ ਕਰਨ ਵਾਸਤੇ ਗਿਆ, ਦਰਬਾਰ ਦੇ ਬਾਹਰ ਜਾ ਕੇ ਖੜਿਆ, ਸਿਪਾਹੀ ਬਾਹਰ ਖੜੇ ਨੇ, ਦਰਵਾਜ਼ੇ ਦੇ ਉੱਪਰ ਸਿਪਾਹੀਆਂ ਨੇ ਭੂਮੀਏ ਚੋਰ ਨੂੰ ਰੋਕ ਲਿਆ।
ਪੁੱਛਿਆ, ਭਾਈ ਕੌਣ ਹੈ, ਅੱਧੀ ਰਾਤ ਨੂੰ ਆਇਆ, ਕੰਮ ਕੀ ਹੈ?
ਪੁੱਛਿਆ, ਭਾਈ ਕੌਣ ਹੈ, ਅੱਧੀ ਰਾਤ ਨੂੰ ਆਇਆ, ਕੰਮ ਕੀ ਹੈ?
ਤੇ ਭੂਮੀਆਂ ਪਹਿਲਾਂ ਝੂਠ ਬੋਲਣ ਲੱਗਿਆ, ਫਿਰ ਮਨ ਵਿੱਚ ਖਿਆਲ ਆਇਆ, ਮੇਰੇ ਬਾਬੇ ਨੇ ਆਖਿਆ ਝੂਠ ਨਹੀਂ ਬੋਲਣਾ, ਮੇਰੇ ਬਾਬੇ ਦਾ ਹੁਕਮ ਹੈ ਸੱਚ ਬੋਲਣਾ ਹੈ, ਝੂਠ ਨਹੀਂ ਬੋਲਣਾ।
ਤੇ ਭੂਮੀਆਂ ਪਹਿਲਾਂ ਝੂਠ ਬੋਲਣ ਲੱਗਿਆ, ਫਿਰ ਮਨ ਵਿੱਚ ਖਿਆਲ ਆਇਆ, ਮੇਰੇ ਬਾਬੇ ਨੇ ਆਖਿਆ ਝੂਠ ਨਹੀਂ ਬੋਲਣਾ, ਮੇਰੇ ਬਾਬੇ ਦਾ ਹੁਕਮ ਹੈ ਸੱਚ ਬੋਲਣਾ ਹੈ, ਝੂਠ ਨਹੀਂ ਬੋਲਣਾ।
ਭੂਮੀਆਂ ਹੱਸ ਕੇ ਆਖਦਾ, ਚੋਰ ਹਾਂ, ਚੋਰੀ ਕਰਨ ਵਾਸਤੇ ਆਇਆ।
ਭੂਮੀਆਂ ਹੱਸ ਕੇ ਆਖਦਾ, ਚੋਰ ਹਾਂ, ਚੋਰੀ ਕਰਨ ਵਾਸਤੇ ਆਇਆ।
ਸਿਪਾਹੀਆਂ ਸੋਚਿਆ ਚੋਰ ਹੋਵੇ ਉਹ ਵੀ ਕਦੇ ਦੱਸ ਕੇ ਆਉਂਦਾ ਹੈ, ਚੋਰ ਤਾਂ ਲੁਕੋ ਕੇ ਆਉਂਦਾ ਹੈ, ਚੋਰ ਕੰਧਾਂ ਟੱਪ ਕੇ ਆਉਂਦਾ ਹੈ, ਚੋਰ ਕਦੇ ਕਹਿ ਕੇ ਨਹੀਂ ਆਉਂਦਾ ਮੈਂ ਚੋਰ ਹਾਂ ਤੇ ਚੋਰੀ ਕਰਨ ਆਇਆ।
ਸਿਪਾਹੀਆਂ ਸੋਚਿਆ ਚੋਰ ਹੋਵੇ ਉਹ ਵੀ ਕਦੇ ਦੱਸ ਕੇ ਆਉਂਦਾ ਹੈ, ਚੋਰ ਤਾਂ ਲੁਕੋ ਕੇ ਆਉਂਦਾ ਹੈ, ਚੋਰ ਕੰਧਾਂ ਟੱਪ ਕੇ ਆਉਂਦਾ ਹੈ, ਚੋਰ ਕਦੇ ਕਹਿ ਕੇ ਨਹੀਂ ਆਉਂਦਾ ਮੈਂ ਚੋਰ ਹਾਂ ਤੇ ਚੋਰੀ ਕਰਨ ਆਇਆ।
ਉਹਨਾਂ ਸੋਚਿਆ ਕੋਈ ਰਾਜੇ ਦਾ ਦੋਸਤ ਹੋਵੇਗਾ, ਰਾਜੇ ਦਾ ਸਾਕ ਸੰਬੰਧੀ ਹੋਵੇਗਾ।
ਉਹਨਾਂ ਸੋਚਿਆ ਕੋਈ ਰਾਜੇ ਦਾ ਦੋਸਤ ਹੋਵੇਗਾ, ਰਾਜੇ ਦਾ ਸਾਕ ਸੰਬੰਧੀ ਹੋਵੇਗਾ।
ਉਹਨਾਂ ਨੇ ਦਰਵਾਜ਼ੇ ਖੋਲ੍ਹ ਦਿੱਤੇ ਤੇ ਭੂਮੀਏ ਨੂੰ ਆਖਿਆ ਕੋਈ ਗੱਲ ਨਹੀਂ, ਅੰਦਰ ਚਲੇ ਜਾਓ।
ਉਹਨਾਂ ਨੇ ਦਰਵਾਜ਼ੇ ਖੋਲ੍ਹ ਦਿੱਤੇ ਤੇ ਭੂਮੀਏ ਨੂੰ ਆਖਿਆ ਕੋਈ ਗੱਲ ਨਹੀਂ, ਅੰਦਰ ਚਲੇ ਜਾਓ।
ਭੂਮੀਆਂ ਬੜਾ ਖੁਸ਼ ਹੋਇਆ, ਆਖਦਾ ਬਾਬੇ ਨਾਨਕ ਦੀ ਇੱਕ ਸਿੱਖਿਆ ਧਾਰਨ ਕੀਤੀ ਹੈ, ਅੱਜ ਬਾਬੇ ਨਾਨਕ ਦੇ ਦੱਸੇ ਅਨੁਸਾਰ ਪਹਿਲੇ ਦਿਨ ਆਇਆ, ਅੱਜ ਦਰਵਾਜ਼ੇ ਤੇ ਆ ਕੇ ਆਖਿਆ ਚੋਰ ਹਾਂ, ਚੋਰੀ ਕਰਨ ਆਇਆ।
ਭੂਮੀਆਂ ਬੜਾ ਖੁਸ਼ ਹੋਇਆ, ਆਖਦਾ ਬਾਬੇ ਨਾਨਕ ਦੀ ਇੱਕ ਸਿੱਖਿਆ ਧਾਰਨ ਕੀਤੀ ਹੈ, ਅੱਜ ਬਾਬੇ ਨਾਨਕ ਦੇ ਦੱਸੇ ਅਨੁਸਾਰ ਪਹਿਲੇ ਦਿਨ ਆਇਆ, ਅੱਜ ਦਰਵਾਜ਼ੇ ਤੇ ਆ ਕੇ ਆਖਿਆ ਚੋਰ ਹਾਂ, ਚੋਰੀ ਕਰਨ ਆਇਆ।
ਸਿਪਾਹੀਆਂ ਨੇ ਚੋਰਾਂ ਵਾਸਤੇ ਦਰਵਾਜ਼ੇ ਖੋਲ੍ਹ ਦਿੱਤੇ।
ਸਿਪਾਹੀਆਂ ਨੇ ਚੋਰਾਂ ਵਾਸਤੇ ਦਰਵਾਜ਼ੇ ਖੋਲ੍ਹ ਦਿੱਤੇ।
ਬਾਬੇ ਨਾਨਕ ਦਾ ਪਹਿਲਾ ਉਪਦੇਸ਼ ਕਮਾਇਆ ਤੇ ਇੰਨੀ ਕਿਰਪਾ ਹੋ ਗਈ।
ਬਾਬੇ ਨਾਨਕ ਦਾ ਪਹਿਲਾ ਉਪਦੇਸ਼ ਕਮਾਇਆ ਤੇ ਇੰਨੀ ਕਿਰਪਾ ਹੋ ਗਈ।
ਅੰਦਰ ਗਿਆ, ਅੰਦਰ ਜਾ ਕੇ ਜਿੰਨਾ ਕੁ ਉੱਥੇ ਖਜ਼ਾਨਾ ਸੀ, ਖਜ਼ਾਨੇ ਵਿੱਚੋਂ ਬੜਾ ਕੁਝ ਲੁੱਟਿਆ, ਲੁੱਟ ਲੁੱਟ ਕੇ ਪੰਡਾਂ ਬੰਨ ਲਈਆਂ।
ਅੰਦਰ ਗਿਆ, ਅੰਦਰ ਜਾ ਕੇ ਜਿੰਨਾ ਕੁ ਉੱਥੇ ਖਜ਼ਾਨਾ ਸੀ, ਖਜ਼ਾਨੇ ਵਿੱਚੋਂ ਬੜਾ ਕੁਝ ਲੁੱਟਿਆ, ਲੁੱਟ ਲੁੱਟ ਕੇ ਪੰਡਾਂ ਬੰਨ ਲਈਆਂ।
ਜਦੋਂ ਤੁਰਨ ਲੱਗਿਆ, ਇਸ ਪਾਪੀ ਢਿੱਡ ਨੇ ਆਵਾਜ਼ ਮਾਰੀ, ਭੂਮੀਆਂ ਬੜਾ ਚਿਰ ਹੋਇਆ ਕੁਝ ਚੰਗਾ ਖਾਣ ਨੂੰ ਨਹੀਂ ਮਿਲਿਆ, ਅੱਜ ਰਾਜੇ ਦੇ ਦਰਬਾਰ ਵਿੱਚ ਆਇਆ, ਕਿਉਂ ਨਾ ਇੱਥੋਂ ਕੁਝ ਖਾ ਕੇ ਜਾਇਆ ਜਾਵੇ।
ਜਦੋਂ ਤੁਰਨ ਲੱਗਿਆ, ਇਸ ਪਾਪੀ ਢਿੱਡ ਨੇ ਆਵਾਜ਼ ਮਾਰੀ, ਭੂਮੀਆਂ ਬੜਾ ਚਿਰ ਹੋਇਆ ਕੁਝ ਚੰਗਾ ਖਾਣ ਨੂੰ ਨਹੀਂ ਮਿਲਿਆ, ਅੱਜ ਰਾਜੇ ਦੇ ਦਰਬਾਰ ਵਿੱਚ ਆਇਆ, ਕਿਉਂ ਨਾ ਇੱਥੋਂ ਕੁਝ ਖਾ ਕੇ ਜਾਇਆ ਜਾਵੇ।
ਭੂਮੀਏ ਦੇ ਅੰਦਰ ਚਾਅ ਪੈਦਾ ਹੋਇਆ ਕਿ ਰਾਜੇ ਦੇ ਦਰਬਾਰ ਵਿੱਚ ਆਇਆ, ਕਿਉਂ ਨਾ ਕੁਝ ਇੱਥੋਂ ਖਾ ਕੇ ਜਾਵਾਂ।
ਭੂਮੀਏ ਦੇ ਅੰਦਰ ਚਾਅ ਪੈਦਾ ਹੋਇਆ ਕਿ ਰਾਜੇ ਦੇ ਦਰਬਾਰ ਵਿੱਚ ਆਇਆ, ਕਿਉਂ ਨਾ ਕੁਝ ਇੱਥੋਂ ਖਾ ਕੇ ਜਾਵਾਂ।
ਰਾਜੇ ਦੀ ਰਸੋਈ ਵੱਲ ਗਿਆ, ਕੁਝ ਖਾਧਾ।
ਰਾਜੇ ਦੀ ਰਸੋਈ ਵੱਲ ਗਿਆ, ਕੁਝ ਖਾਧਾ।
ਆਉਣ ਲੱਗਿਆ ਜਦੋਂ ਵੇਖਿਆ ਇੱਕ ਚਾਂਦੀ ਦੀ ਕੌਲੀ ਪਈ ਹੈ।
ਆਉਣ ਲੱਗਿਆ ਜਦੋਂ ਵੇਖਿਆ ਇੱਕ ਚਾਂਦੀ ਦੀ ਕੌਲੀ ਪਈ ਹੈ।
ਉਸ ਚਾਂਦੀ ਦੀ ਕਟੋਰੀ ਅੰਦਰ ਉਂਗਲ ਮਾਰ ਕੇ ਵੇਖੀ, ਜਦੋਂ ਜ਼ੁਬਾਨ ਤੇ ਲਾ ਕੇ ਵੇਖਿਆ ਉਹ ਨਮਕ ਪਿਆ ਸੀ, ਜ਼ੁਬਾਨ ਤੇ ਨਮਕ ਲੱਗਿਆ।
ਉਸ ਚਾਂਦੀ ਦੀ ਕਟੋਰੀ ਅੰਦਰ ਉਂਗਲ ਮਾਰ ਕੇ ਵੇਖੀ, ਜਦੋਂ ਜ਼ੁਬਾਨ ਤੇ ਲਾ ਕੇ ਵੇਖਿਆ ਉਹ ਨਮਕ ਪਿਆ ਸੀ, ਜ਼ੁਬਾਨ ਤੇ ਨਮਕ ਲੱਗਿਆ।
ਜਦੋਂ ਭਰੀਆਂ ਹੋਈਆਂ ਖਜ਼ਾਨੇ ਦੀਆਂ ਪੰਡਾਂ ਨੂੰ ਚੁੱਕਣ ਲੱਗਿਆ, ਉਹ ਮਨ ਵਿੱਚ ਚੇਤਾ ਆਇਆ, ਮੇਰੇ ਬਾਬੇ ਨਾਨਕ ਨੇ ਆਖਿਆ ਸੀ ਕਿਸੇ ਦਾ ਖਾ ਕੇ ਹਰਾਮ ਨਹੀਂ ਕਰਨਾ, ਕਿਸੇ ਦਾ ਖਾਧਾ ਹੋਇਆ ਲੂਣ ਹਰਾਮ ਨਹੀਂ ਕਰਨਾ।
ਜਦੋਂ ਭਰੀਆਂ ਹੋਈਆਂ ਖਜ਼ਾਨੇ ਦੀਆਂ ਪੰਡਾਂ ਨੂੰ ਚੁੱਕਣ ਲੱਗਿਆ, ਉਹ ਮਨ ਵਿੱਚ ਚੇਤਾ ਆਇਆ, ਮੇਰੇ ਬਾਬੇ ਨਾਨਕ ਨੇ ਆਖਿਆ ਸੀ ਕਿਸੇ ਦਾ ਖਾ ਕੇ ਹਰਾਮ ਨਹੀਂ ਕਰਨਾ, ਕਿਸੇ ਦਾ ਖਾਧਾ ਹੋਇਆ ਲੂਣ ਹਰਾਮ ਨਹੀਂ ਕਰਨਾ।
ਜਿੰਨਾ ਕੁਝ ਲੁੱਟਿਆ ਸੀ ਸਾਰਾ ਕੁਝ ਉੱਥੇ ਛੱਡਿਆ, ਖਾਲੀ ਹੱਥੀਂ ਵਾਪਸ ਚਲਾ ਗਿਆ।
ਜਿੰਨਾ ਕੁਝ ਲੁੱਟਿਆ ਸੀ ਸਾਰਾ ਕੁਝ ਉੱਥੇ ਛੱਡਿਆ, ਖਾਲੀ ਹੱਥੀਂ ਵਾਪਸ ਚਲਾ ਗਿਆ।
ਖਾਲੀ ਹੱਥੀਂ ਰਾਤ ਨੂੰ ਵਾਪਸ ਗਿਆ, ਦਿਨ ਚੜ੍ਹਿਆ, ਰਾਜੇ ਦੇ ਦਰਬਾਰ ਵਿੱਚ ਰੌਲਾ ਪੈ ਗਿਆ, ਕੋਈ ਬੰਦਾ ਚੋਰੀ ਕਰਨ ਆਇਆ ਸੀ।
ਖਾਲੀ ਹੱਥੀਂ ਰਾਤ ਨੂੰ ਵਾਪਸ ਗਿਆ, ਦਿਨ ਚੜ੍ਹਿਆ, ਰਾਜੇ ਦੇ ਦਰਬਾਰ ਵਿੱਚ ਰੌਲਾ ਪੈ ਗਿਆ, ਕੋਈ ਬੰਦਾ ਚੋਰੀ ਕਰਨ ਆਇਆ ਸੀ।
ਰਾਜੇ ਨੇ ਸੋਚਿਆ ਜਿਹੜਾ ਬੰਦਾ ਇੰਨੇ ਸਿਪਾਹੀਆਂ ਦੇ ਹੁੰਦਿਆਂ ਮੇਰੇ ਖਜ਼ਾਨੇ ਤੱਕ ਪਹੁੰਚ ਗਿਆ।
ਰਾਜੇ ਨੇ ਸੋਚਿਆ ਜਿਹੜਾ ਬੰਦਾ ਇੰਨੇ ਸਿਪਾਹੀਆਂ ਦੇ ਹੁੰਦਿਆਂ ਮੇਰੇ ਖਜ਼ਾਨੇ ਤੱਕ ਪਹੁੰਚ ਗਿਆ।
ਜੇ ਕੱਲ ਨੂੰ ਉਹ ਬੰਦਾ ਫਿਰ ਆਇਆ, ਹੋ ਸਕਦਾ ਮੇਰੀ ਗਰਦਨ ਵੱਢ ਕੇ ਲੈ ਜਾਵੇ।
ਜੇ ਕੱਲ ਨੂੰ ਉਹ ਬੰਦਾ ਫਿਰ ਆਇਆ, ਹੋ ਸਕਦਾ ਮੇਰੀ ਗਰਦਨ ਵੱਢ ਕੇ ਲੈ ਜਾਵੇ।
ਜਿਹੜਾ ਮੇਰੇ ਖਜ਼ਾਨੇ ਲੁੱਟ ਸਕਦਾ ਹੈ, ਮੈਨੂੰ ਮਾਰਨਾ ਉਹਦੇ ਵਾਸਤੇ ਕੋਈ ਵੱਡੀ ਗੱਲ ਨਹੀਂ।
ਜਿਹੜਾ ਮੇਰੇ ਖਜ਼ਾਨੇ ਲੁੱਟ ਸਕਦਾ ਹੈ, ਮੈਨੂੰ ਮਾਰਨਾ ਉਹਦੇ ਵਾਸਤੇ ਕੋਈ ਵੱਡੀ ਗੱਲ ਨਹੀਂ।
ਰਾਜੇ ਨੇ ਢੰਡੋਰਾ ਪਟਵਾ ਦਿੱਤਾ ਇਲਾਕੇ ਦੇ ਅੰਦਰ ਕਿ ਜਾਓ, ਜਾ ਕੇ ਜਿਹੜਾ ਚੋਰ ਚੋਰੀ ਕਰਨ ਆਇਆ ਫੜ ਕੇ ਲਿਆਓ ਤੇ ਉਹਨੂੰ ਐਸੀ ਸਜ਼ਾ ਦੇਵਾਂਗੇ, ਦੁਨੀਆ ਦੇ ਲੋਕ ਚੋਰੀ ਕਰਨ ਤਾਂ ਦੂਰ ਦੀ ਗੱਲ, ਚੋਰੀ ਦਾ ਸੋਚਣ ਵਾਸਤੇ ਵੀ ਮਜਬੂਰ ਹੋ ਜਾਣਗੇ, ਕਦੇ ਰਾਜੇ ਦੇ ਦਰਬਾਰ ਵਿੱਚ ਐਸੀ ਭਾਵਨਾ ਲੈ ਕੇ ਵੀ ਨਹੀਂ ਆਉਣਗੇ।
ਰਾਜੇ ਨੇ ਢੰਡੋਰਾ ਪਟਵਾ ਦਿੱਤਾ ਇਲਾਕੇ ਦੇ ਅੰਦਰ ਕਿ ਜਾਓ, ਜਾ ਕੇ ਜਿਹੜਾ ਚੋਰ ਚੋਰੀ ਕਰਨ ਆਇਆ ਫੜ ਕੇ ਲਿਆਓ ਤੇ ਉਹਨੂੰ ਐਸੀ ਸਜ਼ਾ ਦੇਵਾਂਗੇ, ਦੁਨੀਆ ਦੇ ਲੋਕ ਚੋਰੀ ਕਰਨ ਤਾਂ ਦੂਰ ਦੀ ਗੱਲ, ਚੋਰੀ ਦਾ ਸੋਚਣ ਵਾਸਤੇ ਵੀ ਮਜਬੂਰ ਹੋ ਜਾਣਗੇ, ਕਦੇ ਰਾਜੇ ਦੇ ਦਰਬਾਰ ਵਿੱਚ ਐਸੀ ਭਾਵਨਾ ਲੈ ਕੇ ਵੀ ਨਹੀਂ ਆਉਣਗੇ।
ਇੰਨੀ ਗੱਲ ਰਾਜੇ ਨੇ ਕਹੀ।
ਇੰਨੀ ਗੱਲ ਰਾਜੇ ਨੇ ਕਹੀ।
ਸਾਰੇ ਸਿਪਾਹੀਆਂ ਨੇ ਇਲਾਕੇ ਦੇ ਅੰਦਰ ਰੌਲਾ ਪਾ ਦਿੱਤਾ ਕਿ ਚੋਰ ਕੌਣ ਹੈ, ਚੋਰ ਫੜਿਆ ਨਾ ਜਾਵੇ।
ਸਾਰੇ ਸਿਪਾਹੀਆਂ ਨੇ ਇਲਾਕੇ ਦੇ ਅੰਦਰ ਰੌਲਾ ਪਾ ਦਿੱਤਾ ਕਿ ਚੋਰ ਕੌਣ ਹੈ, ਚੋਰ ਫੜਿਆ ਨਾ ਜਾਵੇ।
ਇੱਕ ਗਰੀਬ ਜੇ ਬੰਦੇ ਨੂੰ ਚੁੱਕਿਆ, ਰਾਜੇ ਦੇ ਸਾਹਮਣੇ ਜਾ ਖੜਾ ਕਰ ਦਿੱਤਾ, ਆਖ ਦਿੱਤਾ, ਰਾਜਨ, ਇਹ ਬੰਦਾ ਚੋਰ ਹੈ, ਇਹ ਚੋਰੀ ਕਰਨ ਵਾਸਤੇ ਆਇਆ ਸੀ।
ਇੱਕ ਗਰੀਬ ਜੇ ਬੰਦੇ ਨੂੰ ਚੁੱਕਿਆ, ਰਾਜੇ ਦੇ ਸਾਹਮਣੇ ਜਾ ਖੜਾ ਕਰ ਦਿੱਤਾ, ਆਖ ਦਿੱਤਾ, ਰਾਜਨ, ਇਹ ਬੰਦਾ ਚੋਰ ਹੈ, ਇਹ ਚੋਰੀ ਕਰਨ ਵਾਸਤੇ ਆਇਆ ਸੀ।
ਜਦੋਂ ਭੂਮੀਏ ਤੱਕ ਗੱਲ ਪਹੁੰਚੀ ਕਿ ਕਿਸੇ ਗਰੀਬ ਬੰਦੇ ਨੂੰ ਫੜਿਆ ਗਿਆ ਹੈ, ਕੋਈ ਗਰੀਬ ਬੰਦਾ ਸੀ, ਉਹਦੇ ਨਾਲ ਧੱਕਾ ਹੋ ਰਿਹਾ ਹੈ, ਤੇ ਜਾ ਕੇ ਫਿਰ ਭੂਮੀਏ ਚੋਰ ਆਖਿਆ, ਮੇਰੇ ਕਰਕੇ ਗਰੀਬ ਮਾਰ ਨਹੀਂ ਹੋਣੀ ਚਾਹੀਦੀ।
ਜਦੋਂ ਭੂਮੀਏ ਤੱਕ ਗੱਲ ਪਹੁੰਚੀ ਕਿ ਕਿਸੇ ਗਰੀਬ ਬੰਦੇ ਨੂੰ ਫੜਿਆ ਗਿਆ ਹੈ, ਕੋਈ ਗਰੀਬ ਬੰਦਾ ਸੀ, ਉਹਦੇ ਨਾਲ ਧੱਕਾ ਹੋ ਰਿਹਾ ਹੈ, ਤੇ ਜਾ ਕੇ ਫਿਰ ਭੂਮੀਏ ਚੋਰ ਆਖਿਆ, ਮੇਰੇ ਕਰਕੇ ਗਰੀਬ ਮਾਰ ਨਹੀਂ ਹੋਣੀ ਚਾਹੀਦੀ।
ਭੂਮੀਆਂ ਫਿਰ ਜਾ ਕੇ ਗਿਆ, ਜਾ ਕੇ ਉਹਨੇ ਰਾਜੇ ਦੇ ਅੱਗੇ ਜਾ ਕੇ ਖੜਾ ਹੋ ਕੇ ਆਖਿਆ, ਰਾਜਨ, ਚੋਰੀ ਕਰਨ ਵਾਸਤੇ ਕੋਈ ਹੋਰ ਨਹੀਂ, ਮੈਂ ਆਇਆ ਸਾਂ, ਮੈਂ ਚੋਰ ਹਾਂ।
ਭੂਮੀਆਂ ਫਿਰ ਜਾ ਕੇ ਗਿਆ, ਜਾ ਕੇ ਉਹਨੇ ਰਾਜੇ ਦੇ ਅੱਗੇ ਜਾ ਕੇ ਖੜਾ ਹੋ ਕੇ ਆਖਿਆ, ਰਾਜਨ, ਚੋਰੀ ਕਰਨ ਵਾਸਤੇ ਕੋਈ ਹੋਰ ਨਹੀਂ, ਮੈਂ ਆਇਆ ਸਾਂ, ਮੈਂ ਚੋਰ ਹਾਂ।
ਤੇ ਰਾਜੇ ਨੇ ਆਖਿਆ, ਤੁਹਾਨੂੰ ਪਤਾ ਹੈ ਜਿਹੜਾ ਤੁਸੀਂ ਗੁਨਾਹ ਕੀਤਾ ਹੈ, ਭਰੇ ਬਾਜ਼ਾਰ ਦੇ ਅੰਦਰ ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ।
ਤੇ ਰਾਜੇ ਨੇ ਆਖਿਆ, ਤੁਹਾਨੂੰ ਪਤਾ ਹੈ ਜਿਹੜਾ ਤੁਸੀਂ ਗੁਨਾਹ ਕੀਤਾ ਹੈ, ਭਰੇ ਬਾਜ਼ਾਰ ਦੇ ਅੰਦਰ ਤੁਹਾਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇਗਾ।
ਤੇ ਭੂਮੀਏ ਆਖਿਆ, ਕੋਈ ਪਰਵਾਹ ਨਹੀਂ, ਚਾਹੇ ਮੌਤ ਆਵੇ ਚਾਹੇ ਨਾ ਆਵੇ, ਸਾਨੂੰ ਕੋਈ ਪਰਵਾਹ ਨਹੀਂ।
ਤੇ ਭੂਮੀਏ ਆਖਿਆ, ਕੋਈ ਪਰਵਾਹ ਨਹੀਂ, ਚਾਹੇ ਮੌਤ ਆਵੇ ਚਾਹੇ ਨਾ ਆਵੇ, ਸਾਨੂੰ ਕੋਈ ਪਰਵਾਹ ਨਹੀਂ।
ਉਹਨਾਂ ਆਖਿਆ, ਤੂੰ ਲੁੱਟਿਆ ਬੜਾ ਕੁਝ, ਪਰ ਲੈ ਕੇ ਕਿਉਂ ਨਹੀਂ ਗਿਆ?
ਉਹਨਾਂ ਆਖਿਆ, ਤੂੰ ਲੁੱਟਿਆ ਬੜਾ ਕੁਝ, ਪਰ ਲੈ ਕੇ ਕਿਉਂ ਨਹੀਂ ਗਿਆ?
ਤੇ ਅੱਗਿਓਂ ਜਵਾਬ ਦਿੱਤਾ ਸੀ, ਮੈਂ ਲੁੱਟਿਆ ਬੜਾ ਕੁਝ ਸੀ, ਲੈ ਕੇ ਵੀ ਜਾਣਾ ਸੀ।
ਤੇ ਅੱਗਿਓਂ ਜਵਾਬ ਦਿੱਤਾ ਸੀ, ਮੈਂ ਲੁੱਟਿਆ ਬੜਾ ਕੁਝ ਸੀ, ਲੈ ਕੇ ਵੀ ਜਾਣਾ ਸੀ।
ਮੇਰੇ ਬਾਬੇ ਨਾਨਕ ਨੇ ਆਖਿਆ ਸੀ, ਖਾ ਕੇ ਹਰਾਮ ਨਹੀਂ ਕਰਨਾ।
ਮੇਰੇ ਬਾਬੇ ਨਾਨਕ ਨੇ ਆਖਿਆ ਸੀ, ਖਾ ਕੇ ਹਰਾਮ ਨਹੀਂ ਕਰਨਾ।
ਮੈਂ ਤੇਰੇ ਦਰ ਦੇ ਉੱਪਰੋਂ ਥੋੜਾ ਜਿਹਾ ਲੂਣ ਖਾ ਲਿਆ ਤੇ ਥੋੜੇ ਜਿਹੇ ਲੂਣ ਕਰਕੇ ਮੈਂ ਸਾਰਾ ਕੁਝ ਛੱਡ ਕੇ ਚਲਾ ਗਿਆ।
ਮੈਂ ਤੇਰੇ ਦਰ ਦੇ ਉੱਪਰੋਂ ਥੋੜਾ ਜਿਹਾ ਲੂਣ ਖਾ ਲਿਆ ਤੇ ਥੋੜੇ ਜਿਹੇ ਲੂਣ ਕਰਕੇ ਮੈਂ ਸਾਰਾ ਕੁਝ ਛੱਡ ਕੇ ਚਲਾ ਗਿਆ।
ਤੇ ਰਾਜੇ ਆਖਿਆ, ਹੁਕਮ ਕਿਹਦਾ ਸੀ?
ਤੇ ਰਾਜੇ ਆਖਿਆ, ਹੁਕਮ ਕਿਹਦਾ ਸੀ?
ਆਖਿਆ, ਮੇਰੇ ਬਾਬੇ ਨਾਨਕ ਦਾ ਸੀ।
ਆਖਿਆ, ਮੇਰੇ ਬਾਬੇ ਨਾਨਕ ਦਾ ਸੀ।
ਕੀ ਹੁਕਮ ਕੀਤਾ ਸੀ?
ਕੀ ਹੁਕਮ ਕੀਤਾ ਸੀ?
ਆਖਿਆ, ਬਾਬੇ ਨਾਨਕ ਨੇ ਕਿਹਾ ਸੀ ਗਰੀਬ ਮਾਰ ਨਹੀਂ ਕਰਨੀ, ਮੈਂ ਤਾਂ ਤੇਰੇ ਦਰ ਤੇ ਲੁੱਟਣ ਆਇਆ।
ਆਖਿਆ, ਬਾਬੇ ਨਾਨਕ ਨੇ ਕਿਹਾ ਸੀ ਗਰੀਬ ਮਾਰ ਨਹੀਂ ਕਰਨੀ, ਮੈਂ ਤਾਂ ਤੇਰੇ ਦਰ ਤੇ ਲੁੱਟਣ ਆਇਆ।
ਬਾਬੇ ਨਾਨਕ ਨੇ ਆਖਿਆ ਸੀ ਝੂਠ ਨਹੀਂ ਬੋਲਣਾ, ਮੈਂ ਸੱਚ ਬੋਲ ਕੇ ਆਇਆ, ਚੋਰੀ ਕਰਨ ਆਇਆ।
ਬਾਬੇ ਨਾਨਕ ਨੇ ਆਖਿਆ ਸੀ ਝੂਠ ਨਹੀਂ ਬੋਲਣਾ, ਮੈਂ ਸੱਚ ਬੋਲ ਕੇ ਆਇਆ, ਚੋਰੀ ਕਰਨ ਆਇਆ।
ਤੇਰੇ ਸਿਪਾਹੀਆਂ ਦਰਵਾਜ਼ੇ ਖੋਲੇ।
ਤੇਰੇ ਸਿਪਾਹੀਆਂ ਦਰਵਾਜ਼ੇ ਖੋਲੇ।
ਤੇ ਆਖਿਆ, ਫਿਰ ਲੁੱਟ ਕੇ ਕਿਉਂ ਨਹੀਂ ਲਗਿਆ?
ਤੇ ਆਖਿਆ, ਫਿਰ ਲੁੱਟ ਕੇ ਕਿਉਂ ਨਹੀਂ ਲਗਿਆ?
ਆਖਿਆ, ਤੇਰਾ ਨਮਕ ਖਾ ਬੈਠਾ ਤੇ ਨਮਕ ਖਾ ਕੇ ਫਿਰ ਹਰਾਮ ਨਹੀਂ ਕਰਨਾ ਸੀ, ਸਾਰਾ ਕੁਝ ਛੱਡ ਕੇ ਚਲਾ ਗਿਆ।
ਆਖਿਆ, ਤੇਰਾ ਨਮਕ ਖਾ ਬੈਠਾ ਤੇ ਨਮਕ ਖਾ ਕੇ ਫਿਰ ਹਰਾਮ ਨਹੀਂ ਕਰਨਾ ਸੀ, ਸਾਰਾ ਕੁਝ ਛੱਡ ਕੇ ਚਲਾ ਗਿਆ।
ਰਾਜਾ ਇੰਨਾ ਖੁਸ਼ ਹੋਇਆ ਕਿ ਕੋਈ ਇਹੋ ਜਿਹਾ ਵੀ ਗੁਰੂ ਨਾਨਕ ਦਾ ਸਿੱਖ ਹੋ ਸਕਦਾ ਹੈ ਜਿਹੜਾ ਆਪਣੀ ਜਾਨ ਕੁਰਬਾਨ ਕਰਦਾ ਪਿਆ ਹੈ, ਪਰ ਗੁਰੂ ਦੇ ਬਚਨਾਂ ਤੋਂ ਫਿੱਕਾ ਨਹੀਂ ਪੈਂਦਾ ਪਿਆ।
ਰਾਜਾ ਇੰਨਾ ਖੁਸ਼ ਹੋਇਆ ਕਿ ਕੋਈ ਇਹੋ ਜਿਹਾ ਵੀ ਗੁਰੂ ਨਾਨਕ ਦਾ ਸਿੱਖ ਹੋ ਸਕਦਾ ਹੈ ਜਿਹੜਾ ਆਪਣੀ ਜਾਨ ਕੁਰਬਾਨ ਕਰਦਾ ਪਿਆ ਹੈ, ਪਰ ਗੁਰੂ ਦੇ ਬਚਨਾਂ ਤੋਂ ਫਿੱਕਾ ਨਹੀਂ ਪੈਂਦਾ।
ਰਾਜਾ ਇੰਨਾ ਖੁਸ਼ ਹੋਇਆ, ਹਿੱਕ ਦੇ ਨਾਲ ਲਾ ਕੇ ਆਖਿਆ ਸੀ, ਭੂਮੀਆਂ, ਅੱਜ ਤੋਂ ਚੋਰੀਆਂ ਕਰਨ ਦੀ ਕੋਈ ਲੋੜ ਨਹੀਂ, ਤੂੰ ਸੱਚ ਬੋਲਿਆ, ਤੇਰੀ ਜ਼ਿੰਦਗੀ ਦੇ ਅੰਦਰ ਸੱਤ ਹੈ ਤੇ ਅੱਜ ਤੋਂ ਤੂੰ ਮੇਰੇ ਦਰ ਦੇ ਵੱਡੇ ਅਹੁਦੇ ਦਾ ਮਾਲਕ ਬਣ ਕੇ ਬੈਠੇਗਾ।
ਰਾਜਾ ਇੰਨਾ ਖੁਸ਼ ਹੋਇਆ, ਹਿੱਕ ਦੇ ਨਾਲ ਲਾ ਕੇ ਆਖਿਆ ਸੀ, ਭੂਮੀਆਂ, ਅੱਜ ਤੋਂ ਚੋਰੀਆਂ ਕਰਨ ਦੀ ਕੋਈ ਲੋੜ ਨਹੀਂ, ਤੂੰ ਸੱਚ
ਆਪਣੇ ਦਰਬਾਰ ਦੇ ਅੰਦਰ ਇੱਕ ਵੱਡਾ ਅਹੁਦਾ ਦਿੱਤਾ। ਤੇ ਇਹ ਸਚਾਈ ਸੀ, ਜਿਨ੍ਹਾਂ ਦੀ ਜ਼ਿੰਦਗੀ ਅੰਦਰ ਸੱਤ ਆ ਕੇ ਵਸਿਆ ਹੈ, ਉਹਨਾਂ ਦਾ ਜੀਵਨ ਕਿਵੇਂ ਬਦਲਿਆ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਹੜਾ ਜਨੇਊ ਪਾਉਣ ਵਾਸਤੇ ਪੰਡਤ ਹਰਦਿਆਲ ਜੀ ਨੂੰ ਆਖਿਆ ਸੀ, ਸੱਤ ਦਾ ਜਨੇਊ ਹੋਵੇ, ਸੰਤੋਖ ਦਾ ਜਨੇਊ ਹੋਵੇ, ਤੇ ਜਿਹਦੇ ਜੀਵਨ ਵਿੱਚ ਸੰਤੋਖ ਹੋਵੇ ਉਹੀ ਬੰਦਾ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਹੋ ਸਕਦਾ ਹੈ। ਗੁਰੂ ਨਾਨਕ ਦੀਆਂ ਤਿੰਨ ਸਿੱਖਿਆਵਾਂ ਮੁੱਖ ਤੌਰ ਤੇ ਆਪ ਸੰਗਤਾਂ ਨੇ ਬੜੀ ਵਾਰ ਪੜ੍ਹੀਆਂ ਸੁਣੀਆਂ ਹੋਣਗੀਆਂ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਤੇ ਵੰਡ ਕੇ ਵੀ ਉਹੀ ਛਕ ਸਕਦਾ ਹੈ ਜਿਹੜਾ ਬੰਦਾ ਆਪ ਰੱਜਿਆ ਹੋਇਆ ਹੈ। ਸੁਖਮਨੀ ਸਾਹਿਬ ਦਾ ਫਰਮਾਨ ਹੈ, ਬਿਨਾ ਸੰਤੋਖ ਨਹੀਂ ਕੋ ਰਾਜੈ। ਜਿਹਦੇ ਕੋਲ ਸੰਤੋਖ ਹੀ ਨਹੀਂ, ਉਹ ਬੰਦਾ ਕਿਵੇਂ ਰੱਜ ਸਕਦਾ ਹੈ? ਤੁਹਾਡੀ ਜ਼ਿੰਦਗੀ ਦਾ ਤਜਰਬਾ ਹੋਵੇਗਾ। ਮੇਰੇ ਤੋਂ ਉਮਰ ਦੇ ਅੰਦਰ ਬਹੁਤ ਸੰਗਤਾਂ ਵੱਡੇ ਬੈਠੇ ਹੋ, ਆਪ ਜੀ ਨੇ ਕਈ ਬੰਦੇ ਐਸੇ ਵੇਖੇ ਹੋਣਗੇ ਜਿਨ੍ਹਾਂ ਦੇ ਕੋਲ ਪੈਸਾ ਬੜਾ ਹੈ, ਬੈਂਕ ਬੈਲੈਂਸ ਬਹੁਤ ਹੈ, ਜ਼ਮੀਨ ਜਾਇਦਾਦ, ਕਾਰੋਬਾਰ, ਟਰੱਕ, ਗੱਡੀਆਂ ਬਹੁਤ ਨੇ, ਪਰ ਉਹਨਾਂ ਕੋਲ ਕਿਸੇ ਨਾਲ ਵੰਡ ਕੇ ਛਕਣ ਦਾ ਬਿਲਕੁਲ ਵੀ ਗੁਣ ਨਹੀਂ ਹੈ। ਕੋਲ ਪੈਸਾ ਤਾਂ ਬੜਾ ਹੈ, ਪਰ ਕਿਸੇ ਗਰੀਬ ਨੂੰ ਵੇਖ ਕੇ ਕਦੇ ਮਨ ਵਿੱਚ ਆਇਆ ਨਹੀਂ ਕਿ ਇਹਦੀ ਕੋਈ ਲੋੜ ਅਸੀਂ ਪੂਰੀ ਕਰ ਦਈਏ। ਮੈਂ ਤਾਂ ਅਸਲ ਦੇ ਅੰਦਰ ਕਿਹਾ ਕਰਦਾ ਕਿ ਜੇ ਕਿਸੇ ਗਰੀਬ ਦੀ ਲੋੜ ਪੂਰੀ ਕਰਦੇ ਹਾਂ, ਕੋਈ ਲੋੜਵੰਦ ਦਵਾਈ ਤੋਂ ਬੈਠਾ ਹੈ, ਉਹਨੂੰ ਦਵਾਈ ਦਵਾਉਂਦੇ ਆ, ਕੋਈ ਬੱਚਾ ਪੜ੍ਹਨ ਵਾਲਾ ਹੈ, ਪੜ੍ਹਾਈ ਨਹੀਂ ਕਰ ਸਕਦਾ, ਪੈਸੇ ਕਰਕੇ ਜਿਹਦੀ ਪੜ੍ਹਾਈ ਛੁੱਟੀ ਹੈ, ਜੇ ਉਹਦੀ ਪੜ੍ਹਾਈ ਕਰਵਾਉਂਦੇ ਹਾਂ, ਉਹਦੇ ਤੋਂ ਵੱਡਾ ਪੁੰਨ ਵੀ ਕੋਈ ਨਹੀਂ। ਜ਼ਰੂਰੀ ਨਹੀਂ ਕਿ ਛੱਤੀ ਪ੍ਰਕਾਰ ਦੇ ਲੰਗਰ ਬਣਾ ਕੇ ਹੀ ਪੁੰਨ ਕੀਤਾ ਜਾਵੇ। ਸਭ ਤੋਂ ਵੱਡਾ ਪੁੰਨ ਹੈ ਕਿਸੇ ਲੋੜਵੰਦ ਦੀ ਲੋੜ ਪੂਰੀ ਕਰਕੇ ਦਿੱਤੀ ਜਾਵੇ। ਕੋਈ ਬਿਮਾਰ ਹੈ, ਉਹਨੂੰ ਦਵਾਈ ਲੈ ਕੇ ਦਈਏ। ਮੈਂ ਤਾਂ ਅਸਲ ਦੇ ਅੰਦਰ ਆਖਦਾ ਆਪਣੇ ਪਿੰਡ ਤੋਂ ਸ਼ੁਰੂ ਕਰੀਏ, ਆਪਣੇ ਆਂਢ ਗੁਆਂਢ ਵਿੱਚ ਵੇਖੀਏ, ਜੇ ਸਾਨੂੰ ਰੱਬ ਨੇ ਪੈਸਾ ਦਿੱਤਾ ਹੈ, ਕਿਸੇ ਦੀ ਲੋੜ ਪੂਰੀ ਕਰ ਸਕਦੇ ਹਾਂ। ਵੇਖੀਏ ਸਾਡੇ ਆਂਢ ਗੁਆਂਢ ਦੇ ਅੰਦਰ ਪਿੰਡ ਵਿੱਚ ਕੋਈ ਬੱਚਾ ਹੈ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਪਰ ਪੈਸੇ ਕਰਕੇ ਪੜ੍ਹ ਨਹੀਂ ਸਕਦਾ, ਉਸ ਬੱਚੇ ਦੀ ਪੜ੍ਹਾਈ ਦਾ ਜ਼ਿੰਮਾ ਚੱਕੀਏ, ਉਸ ਬੱਚੇ ਨੂੰ ਪੜ੍ਹਾਈਏ, ਉਹਦੇ ਤੋਂ ਵੱਡਾ ਪੁੰਨ ਵੀ ਦੁਨੀਆ ਵਿੱਚ ਕੋਈ ਨਹੀਂ। ਜ਼ਰੂਰੀ ਨਹੀਂ ਕਿ ਗੁਰਦੁਆਰਿਆਂ ਤੇ ਪੱਥਰ ਲਾ ਕੇ ਹੀ ਪੁੰਨ ਹੁੰਦਾ ਹੈ, ਜ਼ਰੂਰੀ ਨਹੀਂ ਕਿ ਗੁਰਦੁਆਰਿਆਂ ਵਿੱਚ ਏਸੀ ਕੂਲਰ ਲਵਾ ਕੇ ਹੀ ਪੁੰਨ ਹੁੰਦਾ ਹੈ। ਸਭ ਤੋਂ ਵੱਡਾ ਪੁੰਨ ਇਹ ਹੈ, ਕਿਸੇ ਮਰੀਜ਼ ਨੂੰ ਦਵਾਈ ਦਵਾਓ, ਕਿਸੇ ਭੁੱਖੇ ਨੂੰ ਲੰਗਰ ਛਕਾਓ। ਸਭ ਤੋਂ ਵੱਡਾ ਪੁੰਨ ਹੈ ਕਿਸੇ ਡੁੱਬਦੇ ਦਾ ਬੇੜਾ ਪਾਰ ਹੋ ਜਾਵੇ, ਕਿਸੇ ਲੋੜਵੰਦ ਦੀ ਲੋੜ ਪੂਰੀ ਕਰੋ। ਕੋਈ ਬੱਚੀ ਵਿਆਹੀ ਨਹੀਂ ਜਾ ਰਹੀ, ਉਸ ਬੱਚੀ ਦੇ ਵਿਆਹ ਵਾਸਤੇ ਜੇ ਕੋਈ ਪੈਸੇ ਦੀ ਲੋੜ ਹੈ, ਉਹਨਾਂ ਦੀ ਲੋੜ ਨੂੰ ਪੂਰਾ ਕਰੋ। ਸਭ ਤੋਂ ਵੱਡੇ ਪੁੰਨ ਇਹ ਨੇ ਤੇ ਬਾਬੇ ਨਾਨਕ ਨੇ ਤਾਂ ਹੀ ਸਾਨੂੰ ਵੰਡ ਕੇ ਛਕਣ ਦਾ ਸਿਧਾਂਤ ਦਿੱਤਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਆਖਿਆ, ਸੰਤੋਖ ਤੋਂ ਬਿਨਾ ਬੰਦਾ ਰੱਜ ਨਹੀਂ ਸਕਦਾ, ਤੇ ਜਿਹਦੀ ਜ਼ਿੰਦਗੀ ਵਿੱਚ ਸੰਤੋਖ ਹੈ ਉਹ ਬੰਦਾ ਗੁਰੂ ਨਾਨਕ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਇੱਕ ਸਿੱਖ ਹੋਇਆ ਜਿਹਦਾ ਨਾਮ ਇਤਿਹਾਸ ਵਿੱਚ ਭਾਈ ਸ਼ੀਹਾਂ ਕਿਹਾ ਗਿਆ ਹੈ। ਭਾਈ ਸ਼ੀਹਾਂ।